Gurbani ਦਾ ਬੜਾ ਸੋਹਣਾ ਫਰਮਾਨ ਹੈ, ਜਬ ਲਗ ਦੁਨੀਆ ਰਹੀਐ ਨਾਨਕ ਕਿਛ ਸੁਣੀਐ ਕਿਛ ਕਹੀਐ। ਇਸੇ ਦੇ ਆਧਾਰ ਤੇ ਲੈ ਕੇ ਹਾਜ਼ਰ ਹਾਂ PTC ਦਾ ਇੱਕ ਖਾਸ ਪ੍ਰੋਗਰਾਮ Vishesh Mulakaat. ਜੀ ਹਾਂ, ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਸਾਡੀ ਇੱਕ ਨਿਮਾਣੀ ਜਿਹੀ ਕੋਸ਼ਿਸ਼ ਹੁੰਦੀ ਹੈ ਉਹਨਾਂ ਸ਼ਖਸੀਅਤਾਂ ਨੂੰ ਤੁਹਾਡੇ ਰੂਬਰੂ ਕਰੀਏ ਜਿਨ੍ਹਾਂ ਦੇ ਐਕਸਪੀਰੀਅੰਸ, ਜਿਨ੍ਹਾਂ ਦੇ ਜ਼ਿੰਦਗੀ ਦੇ ਤਜਰਬੇ 'ਚ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਅੱਜ ਇੱਕ ਇਹੋ ਜਿਹਾ ਵਿਸ਼ਾ ਵੀ ਤੁਹਾਡੇ ਰੂਬਰੂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਜਦੋਂ ਅਸੀਂ ਪ੍ਰਚਾਰਕ ਸ਼੍ਰੇਣੀ ਦੇ ਵੱਲ ਵੇਖਦੇ ਹਾਂ, ਭਾਵੇਂ ਉਹ ਗੁਰੂ ਕੇ ਵਜ਼ੀਰ ਨੇ, ਹੈੱਡ ਗ੍ਰੰਥੀ ਸਾਹਿਬ ਨੇ, ਰਾਗੀ ਸਿੰਘ ਨੇ, ਪ੍ਰਚਾਰਕ ਨੇ, ਜਾਂ ਕਿਸੇ ਪੰਡਤ ਜਾਂ ਕਿਸੇ ਮੰਦਰ 'ਚ ਸੇਵਾ ਨਿਭਾਉਣ ਵਾਲੇ ਪੰਡਤ ਜੀ ਨੇ, ਜਾਂ ਕਿਸੇ ਮਸਜਿਦ ਸੇਵਾ ਨਿਭਾਉਣ ਵਾਲੇ ਮੌਲਵੀ ਜੀ ਨੇ। ਜਦੋਂ ਪ੍ਰਚਾਰਕ ਸ਼੍ਰੇਣੀ ਦੀ ਗੱਲ ਆਉਂਦੀ ਹੈ, ਪ੍ਰਚਾਰਕਾਂ ਦੀ ਗੱਲ ਆਉਂਦੀ ਹੈ, ਤੇ ਅਸੀਂ ਵੇਖਦੇ ਹਾਂ ਕਿਤੇ ਨਾ ਕਿਤੇ ਉਹਨਾਂ ਦੀ ਜਿਹੜੀ ਵਿੱਤੀ ਹਾਲਤ ਹੈ ਬੜੀ ਮਾੜੀ ਹੁੰਦੀ ਹੈ। ਮਿਹਨਤ ਬੜੀ ਕਰਦੇ ਨੇ, ਪਰੰਤੂ ਜਦੋਂ ਅਸੀਂ ਉਹਨਾਂ ਦੇ ਅਕਾਊਂਟ ਵੱਲ ਝਾਤ ਮਾਰਦੇ ਹਾਂ ਜਾਂ ਉਹਨਾਂ ਦੇ ਬੈਂਕ ਖਾਤੇ ਵੱਲ ਜਦੋਂ ਗੱਲਬਾਤ ਹੁੰਦੀ ਹੈ ਤੇ ਉਹ ਬੜੀ ਦੁਬਿਧਾ ਦੇ ਵਿੱਚ ਨੇ। ਅਸੀਂ ਕਿਵੇਂ ਆਪਣੇ ਖਾਤਿਆਂ ਨੂੰ ਮੇਨਟੇਨ ਕਰੀਏ, ਕਿਵੇਂ ਅਸੀਂ ਸਰਕਾਰ ਵੱਲੋਂ ਜਿਹੜੀਆਂ ਸਕੀਮਾਂ ਦਿੱਤੀਆਂ ਜਾਂਦੀਆਂ ਨੇ ਸਾਡੇ ਪਰਿਵਾਰ ਵਾਸਤੇ, ਸਾਡੇ ਜੀਵਨ ਵਾਸਤੇ ਜਾਂ ਸਾਡੇ ਬੱਚਿਆਂ ਵਾਸਤੇ, ਅਸੀਂ ਉਹਨਾਂ ਨੂੰ ਕਿਵੇਂ ਅਪਣਾਈਏ? ਕਿਉਂਕਿ ਕਿਤੇ ਨਾ ਕਿਤੇ ਉਹਨਾਂ ਨੂੰ ਜਿਹੜੀ ਭੇਟਾ ਮਿਲਦੀ ਹੈ, ਤਨਖਾਹ ਮਿਲਦੀ ਹੈ, ਅਕਾਊਂਟ ਵਿੱਚ ਸ਼ੋਅ ਹੁੰਦੀ ਹੈ, ਜਾਂ ਇਨਕਮ ਟੈਕਸ ਕਿਵੇਂ ਰਿਫਲ ਕੀਤਾ ਜਾਵੇਗਾ, ਜਾਂ ਕਿਵੇਂ ਅਸੀਂ ਵਿੱਤੀ ਇਹ ਆਪਣੇ ਆਪ ਨੂੰ ਸਮੇਂ ਦਾ ਹਾਣੀ ਬਣਾਈਏ। ਇਸੇ ਤੇ ਆਧਾਰ ਤੇ ਅੱਜ ਸਾਡੇ ਸਟੂਡੀਓ 'ਚ ਪਹੁੰਚੇ ਨੇ ਸਾਡੇ ਮਹਿਮਾਨ, ਸਾਡੇ ਅਤੀ ਸਤਿਕਾਰਯੋਗ ਸਰਦਾਰ ਗੁਰਦੀਪ ਸਿੰਘ ਜੀ ਸੀਏ। ਤੁਹਾਡਾ ਸਵਾਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅਕਸਰ ਵੇਖਿਆ ਜਾਂਦਾ ਗੁਰਦੀਪ ਸਿੰਘ ਜੀ, ਜਦੋਂ ਅਸੀਂ ਇਹਨਾਂ ਪ੍ਰਚਾਰਕ ਸ਼੍ਰੇਣੀਆਂ ਵੱਲ ਵੇਖਦੇ ਹਾਂ, ਭਾਵੇਂ ਪਾਠੀ ਸਿੰਘ ਹੈ, ਭਾਵੇਂ ਰਾਗੀ ਨੇ, ਭਾਵੇਂ ਪ੍ਰਚਾਰਕ ਨੇ, ਕੋਈ ਵੀ ਪ੍ਰਚਾਰਕ ਹੈ, ਕਿਸੇ ਵੀ ਧਰਮ ਦਾ ਹੈ, ਉਹਨਾਂ ਦੀ ਵਿੱਤੀ ਕੰਡੀਸ਼ਨ ਵੱਲ ਵੇਖਦੇ ਹਾਂ ਤੇ ਬੜਾ ਇੱਕ ਜ਼ਿਹਨ 'ਚ ਖਿਆਲ ਆਉਂਦਾ ਹੈ, ਗੁਰੂ ਕੇ ਵਜ਼ੀਰ ਨੇ, ਪਰ ਇਹਨਾਂ ਦੀ ਵਿੱਤੀ ਹਾਲਤ, ਇਹਨਾਂ ਦੀ ਜਿਹੜੀ ਸਥਿਤੀ ਹੈ ਬੜੀ ਗੰਭੀਰ ਹੁੰਦੀ ਹੈ। ਉਹਨਾਂ ਨੂੰ ਜਿਹੜੀ ਭੇਟਾ ਮਿਲਦੀ ਹੈ ਜਾਂ ਜਿਹੜਾ ਉਹਨਾਂ ਦਾ ਅਕਾਊਂਟ ਹੈ, ਬੈਂਕ ਬੈਲੈਂਸ ਹੈ, ਉਹ ਇੰਨਾ ਸੋਲਿਡ ਨਹੀਂ ਹੁੰਦਾ ਕਿ ਆਪਣੇ ਬੱਚਿਆਂ ਨੂੰ ਪੜ੍ਹਾ ਸਕੀਏ, ਆਪਣੇ ਬੱਚਿਆਂ ਦੀ ਚੰਗੀ ਤਰ੍ਹਾਂ ਕੇਅਰ ਟੇਕਰ ਕਰ ਸਕੀਏ। ਪਰੰਤੂ ਕਿਤੇ ਨਾ ਕਿਤੇ ਇਹ ਵੀ ਮਨ 'ਚ ਖਿਆਲ ਆਉਂਦਾ ਹੈ, ਹਰ ਕੋਈ ਆਪਣਾ ਅਕਾਊਂਟ ਬੈਂਕ ਬੈਲੈਂਸ ਅੱਛਾ ਮੇਨਟੇਨ ਕਰਨਾ ਚਾਹੁੰਦਾ ਹੈ, ਉਹ ਕਿਵੇਂ ਸਿਸਟਮ ਕੀਤਾ ਜਾਵੇਗਾ, ਖਾਸ ਕਰਕੇ ਪ੍ਰਚਾਰਕਾਂ ਦੇ ਆਧਾਰ ਤੇ ਗੱਲ ਕੀਤੀ ਜਾਵੇ ਤਾਂ।
ਹਾਂਜੀ ਡਾਕਟਰ ਹਨਵੰਤ ਸਿੰਘ ਜੀ, ਮੈਂ ਧੰਨਵਾਦੀ ਹਾਂ ਤੁਸੀਂ ਜਿਹੜਾ ਇਹ 'ਚ ਵਿਸ਼ਾ ਲੈ ਕੇ ਆਏ ਹੋ, ਬੜਾ ਅਣਛੂਹਾ ਪਹਿਲੂ ਹੈ ਜਿਹੜਾ ਬਹੁਤ ਹੀ ਲੋਕਾਂ ਦੇ ਜ਼ਿਹਨ 'ਚ ਨਹੀਂ ਹੈਗਾ।
ਬਿਲਕੁਲ।
ਤੇ ਸਾਨੂੰ ਵੀ ਬੜਾ ਦੁੱਖ ਲੱਗਦਾ ਕਿ ਦਫਾ ਜਦ ਸਾਡੇ ਕੋਲ ਵੀ ਰਾਗੀ ਵੀਰ ਜਾਂ ਕਥਾਵਾਚਕ ਜਾਂ ਤਬਲਾ ਵਾਦਕ ਜਾਂ ਇਸ ਤਰ੍ਹਾਂ ਦੇ ਜਿਹੜੇ ਗੁਰੂ ਦੇ ਵਜ਼ੀਰ ਨੇ ਸਾਡੇ ਕੋਲ ਆਉਂਦੇ ਨੇ, ਆਪਣੇ ਜਾਂ ਤਾਂ ਰਿਟਰਨ ਭਰਵਾਉਣੀ ਹੁੰਦੀ ਹੈ ਜਾਂ ਆਪਣੇ ਵਿੱਤੀਆ ਮਾਮਲਿਆਂ ਨੂੰ ਲੈ ਕੇ ਗੱਲ ਕਰਦੇ ਨੇ, ਤੇ ਸਾਨੂੰ ਵੀ ਉਸ ਵੇਲੇ ਬੜੀ ਪਰੇਸ਼ਾਨੀ ਹੁੰਦੀ ਹੈ ਕਿ ਬਈ ਉਹਨਾਂ ਨੂੰ ਕਿਸ ਤਰ੍ਹਾਂ ਅਸੀਂ ਦੱਸੀਏ ਕਿ ਵੀ ਤੁਸੀਂ ਆਪਣੀ ਇਹ ਚੀਜ਼ਾਂ ਨੂੰ ਸੰਭਾਲ ਕਰੋ।
ਉਹਨਾਂ ਦੇ ਜ਼ਿਹਨ 'ਚ ਇੱਕ ਡਰ ਵੀ ਹੈ ਵੀ ਅਸੀਂ ਜੇਕਰ ਆਪਣੇ ਅਕਾਊਂਟ 'ਚ ਇੰਨੀ ਅਮਾਊਂਟ ਦਿਖਾ ਦਿੱਤੀ, ਹਾਲਾਂਕਿ ਇੰਨੀ ਤਨਖਾਹ ਉਹਨਾਂ ਦੀ ਹੁੰਦੀ ਨਹੀਂ, ਜਿਹੜੀ ਉਹਨਾਂ ਨੂੰ ਭੇਟਾ ਮਿਲਦੀ ਹੈ ਉਹਨਾਂ 'ਚ ਪਰਿਵਾਰ ਦਾ ਗੁਜ਼ਾਰਾ ਬੜੀ ਮੁਸ਼ਕਲ ਨਾਲ ਹੁੰਦਾ ਹੈ। ਸਰਕਾਰੀ ਸਕੀਮਾਂ ਲੈਣ ਦੀ ਗੱਲ ਤਾਂ ਬਹੁਤ ਦੂਰ, ਉਹਨਾਂ ਨੂੰ ਉਹਨਾਂ ਸਕੀਮਾਂ ਬਾਰੇ ਨਹੀਂ ਪਤਾ, ਜਾਂ ਫਿਰ ਜਿਹੜੀ ਭੇਟਾ ਉਹਨਾਂ ਨੂੰ ਕਿਤੇ ਸਤਿਕਾਰ ਵਜੋਂ ਮਿਲ ਜਾਂਦੀ ਹੈ, ਉਹ ਡਰਦੇ ਨੇ ਅਸੀਂ ਅਕਾਊਂਟ 'ਚ ਨਾ ਪਾਈਏ, ਕਿਤੇ ਸਾਨੂੰ ਇਨਕਮ ਟੈਕਸ ਦੀ ਕੋਈ ਪ੍ਰੋਬਲਮ ਨਾ ਆ ਜਾਏ ਜਾਂ ਕਿਤੇ ਸਾਨੂੰ ਰਿਟਰਨ ਭਰਨ ਵੇਲੇ।
ਨਹੀਂ, ਇਸ ਤਰ੍ਹਾਂ ਦੀ ਦੇਖੋ ਡਰਨ ਦੀ ਕੋਈ ਲੋੜ ਨਹੀਂ ਹੈਗੀ। ਹੁਣ ਇਸ ਵਿਸ਼ੇ ਦੇ ਉੱਪਰ ਜੇ ਮੈਂ ਸਾਰੇ ਆਪਣੇ ਵੀਰਾਂ ਨੂੰ ਜਾਂ ਭੈਣਾਂ ਨੂੰ ਕੈਟੇਗਰਾਈਜ਼ ਕਰਾਂ, ਚਾਹੇ ਉਹ ਰਾਗੀ ਸਿੰਘ ਹੈ ਜਾਂ ਪ੍ਰਚਾਰਕ ਹੈਗੇ, ਭਾਵੇਂ ਮੌਲਵੀ ਹੈ ਚਾਹੇ ਪੰਡਿਤ ਹੈਗੇ, ਕੁਛ ਦੇ ਉੱਪਰ ਤੇ ਵਾਹਿਗੁਰੂ ਜਾਂ ਅਕਾਲ ਪੁਰਖ ਦੀ ਕਿਰਪਾ ਹੈਗੀ ਕਿ ਜਿਹੜੇ ਅੱਛੇ, ਜਿਹੜੇ ਨਾਮੀ ਹੈਗੇ ਤੇ ਜਿਨ੍ਹਾਂ ਨੇ ਆਪਣਾ ਬੈਂਕ ਅਕਾਊਂਟਸ ਵਗੈਰਾ ਵੀ ਠੀਕ ਹੈਗੇ, ਤੇ ਲੇਕਿਨ ਦੂਸਰੀ ਤਰਫ ਉਹ ਹੈਗੇ ਜਿਨ੍ਹਾਂ ਨੂੰ ਆਪਾਂ ਇਹ ਕਹੀਏ ਕਿ ਤੁਸੀਂ ਆਪਣੇ ਅਕਾਊਂਟਸ ਤੁਸੀਂ ਪ੍ਰੋਪਰਲੀ ਮੇਨਟੇਨ ਕਰੋ, ਤੇ ਉਹ ਸੋਚਣਗੇ ਕਿ ਸਾਡੀ ਤਾਂ ਇੰਨੀ ਆਮਦਨ ਹੀ ਨਹੀਂ ਹੈ ਤੇ ਅਸੀਂ ਇਹਨਾਂ ਨੂੰ ਮੇਨਟੇਨ ਕੀ ਕਰੀਏ।
ਜੀ। ਸਵਾਲ ਇੱਥੇ ਖੜਾ, ਬਿਲਕੁਲ।
ਲੇਕਿਨ ਮੈਂ ਇਸ ਦੇ ਬਾਰੇ ਇੱਕ ਚੀਜ਼ ਦੱਸਣਾ ਚਾਹਾਂਗਾ ਕਿ ਜਦੋਂ ਤੁਸੀਂ ਭੇਟਾ ਮਿਲ ਰਹੀ ਹੈ ਜਾਂ ਤੁਸੀਂ ਕਿੱਥੇ ਜਾ ਕੇ ਕੀਰਤਨ ਕਰ ਰਹੇ ਹੋ ਜਾਂ ਤੁਸੀਂ ਜਾ ਕੇ ਕਥਾ ਜਾਂ ਵਿਚਾਰ ਆਪਣੇ ਸਾਂਝੇ ਕੀਤੇ ਨੇ, ਜੇ ਤੁਹਾਡਾ ਉੱਥੋਂ ਕੋਈ ਵੀ ਇਨਕਮ ਆ ਰਹੀ ਹੈ, ਰਿਸੀਟਸ ਆ ਰਹੀਆਂ ਨੇ, ਤੇ ਬੇਬਾਕੀ ਹੋ ਕੇ ਤੁਸੀਂ ਆਪਣੇ ਅਕਾਊਂਟ 'ਚ ਜਮ੍ਹਾਂ ਕਰਾਓ।
ਜੀ
ਦੇਖੋ, ਜੇ ਮੈਂ ਤੁਹਾਨੂੰ ਇੱਕ ਹੋਰ ਪ੍ਰੋਵੀਜ਼ਨ ਦੱਸ ਰਿਹਾ, ਇਨਕਮ ਟੈਕਸ ਦੀ ਤਰਫੋਂ, ਗੌਰਮੈਂਟ ਦੀ ਤਰਫੋਂ ਕੋਈ ਡਰਨ ਦੀ ਲੋੜ ਨਹੀਂ ਹੈਗੀ। ਗੌਰਮੈਂਟ ਨੇ ਜੇ ਤੁਹਾਡੇ ਕੋਲ 10 ਲੱਖ ਤੱਕ ਦਾ ਵੀ ਕੈਸ਼ ਰਿਸੀਵ ਹੋ ਜਾਂਦਾ ਹੈ, ਭੇਟਾਂ 'ਚ ਆ ਗਿਆ ਜਾਂ ਜਿਸ ਤਰ੍ਹਾਂ ਵੀ ਹੋਇਆ, ਜੇ ਕੈਸ਼ ਦੀ ਗੱਲ ਕਰ ਰਹੇ ਹਾਂ, ਬੈਂਕ ਅਕਾਊਂਟ ਦੀ, ਹਲੇ ਮੈਂ ਬੈਂਕ ਟੂ ਬੈਂਕ ਪੇਮੈਂਟ ਦੀ ਗੱਲ ਨਹੀਂ ਕਰ ਰਿਹਾ।
ਜੀ।
ਕੈਸ਼ ਅਕਾਊਂਟ 'ਚ ਵੀ ਜੇ ਤੁਸੀਂ ਕੈਸ਼ ਰਿਸੀਵ ਕਰ ਲਿਆ ਔਰ ਤੁਸੀਂ ਬੈਂਕ 'ਚ ਵੀ 10 ਲੱਖ ਰੁਪਇਆ ਜਮ੍ਹਾਂ ਕਰਾਤਾ, ਤੁਹਾਨੂੰ ਤਾਂ ਵੀ ਕੋਈ ਚਿੰਤਾ ਕਰਨ ਦੀ ਲੋੜ ਨਹੀਂ ਹੈ। ਲੇਕਿਨ ਉਸ ਦੇ ਐਵਜ਼ 'ਚ ਤੁਸੀਂ ਆਪਣੇ ਰਿਟਰਨ 'ਚ ਉਹ ਚੀਜ਼ ਦਿਖਾਓ। ਕਈਆਂ ਨੂੰ ਲੱਗਦਾ ਕਿ ਵੀ ਅਸੀਂ ਇੰਨਾ ਪੈਸਾ, ਦੇਖੋ ਜੇ ਨਹੀਂ ਆ ਰਿਹਾ ਤੇ ਗੱਲ ਮੈਂ ਇਹ ਨਹੀਂ ਕਹਿ ਰਿਹਾ ਕਿ ਨਹੀਂ ਆ ਰਿਹਾ ਤਾਂ ਤੁਸੀਂ ਆਪਣੇ ਬੈਂਕ 'ਚ ਦਿਖਾਓ। ਐਟਲੀਸਟ ਜੇ ਤੁਹਾਡੇ ਕੋਲ ਆਮਦਨ ਆ ਰਹੀ ਹੈ, ਉਸ ਨੂੰ ਆਪਣੇ ਬੈਂਕ ਅਕਾਊਂਟ 'ਚ ਜਮ੍ਹਾਂ ਕਰਾ ਕੇ ਫਿਰ ਉਸ ਨੂੰ ਵਿਡਰਾਅ ਕਰਕੇ ਉਸ ਨੂੰ ਯੂਜ਼ ਕਰੋ ਤਾਂ ਕਿ ਉਹ ਰਿਫਲੈਕਟ ਹੋਏ ਤੁਹਾਡੇ ਬੈਂਕ 'ਚ।
ਇੱਕ ਐਂਟਰੀ ਘੁੰਮੇ ਤੇ ਪਤਾ ਲੱਗੇ ਵੀ ਕਿੰਨਾ ਖਰਚਾ ਤੇ ਕਿੰਨੀ ਇਨਕਮ ਹੈ।
ਇੱਕ ਐਂਟਰੀ ਹਾਂ, ਸੇਵਿੰਗ ਅਕਾਊਂਟ ਦੇ ਕੇਸ 'ਚ 10 ਲੱਖ ਤੱਕ ਇਨਕਮ ਟੈਕਸ ਦੀ ਤਰਫੋਂ ਕੋਈ ਨੋਟਿਸ ਨਹੀਂ ਆਉਂਦਾ ਜੇ ਤੁਸੀਂ ਕੈਸ਼ ਜਮ੍ਹਾਂ ਕਰਾਏ।
ਜੀ।
ਹੁਣ 10 ਲੱਖ ਤੱਕ ਦੇ ਇਨਕਮ ਦੇ ਉੱਪਰ ਮੈਂ ਇਹ ਵੀ ਤੁਹਾਨੂੰ ਕਹਿ ਰਿਹਾ ਕਿ ਵੈਸੇ ਵੀ ਦੱਸ ਰਿਹਾ, ਜੇ ਤੁਸੀਂ 14 ਲੱਖ ਤੱਕ ਰੁਪਏ ਰਿਸੀਵ ਕਰ ਲੋਗੇ, ਕੋਈ ਵੀ ਤੁਸੀਂ ਕੰਮ ਕਰ ਰਹੇ ਹੋ, ਤੁਸੀਂ ਇੱਕ ਸਕਿਲਡ ਕੈਟਾਗਰੀ ਚ ਆ ਰਹੇ ਹੋ, ਤੁਸੀਂ ਇੱਕ ਆਰਟਿਸਟ, ਮੈਂ ਜੇ ਗਵਰਨਮੈਂਟ ਦੇ ਹਿਸਾਬ ਨਾਲ ਦੇਖਾਂ ਤਾਂ ਤੁਸੀਂ ਆਰਟਿਸਟ ਹੋ, ਤੁਸੀਂ ਆਪਣੇ ਕੋਈ ਸਕਿੱਲ ਦੇ ਥਰੂ ਤੁਸੀਂ ਆਪਣੀ ਕਮਾਈ ਕਰ ਰਹੇ ਹੋ।
ਜੀ ਬਿਲਕੁਲ।
ਤੇ ਜੇ 14 ਲੱਖ ਤੱਕ ਵੀ ਤੁਸੀਂ ਰਿਸੀਵ ਕਰ ਲਿਆ ਤੇ 50% ਗਵਰਨਮੈਂਟ ਮੰਨ ਕੇ ਚੱਲਦੀ ਹੈ ਕਿ ਤੁਹਾਡੇ ਖਰਚੇ ਹੁੰਦੇ ਨੇ। ਖਰਚੇ ਇਨ ਦਾ ਸੈਂਸ ਕਿ ਤੁਸੀਂ ਗੱਡੀ ਲੈ ਕੇ ਗਏ ਜਾਂ ਤੁਸੀਂ ਹੋਰ ਖਰਚੇ ਕੀਤੇ, ਰਾਹ 'ਚ ਰੋਟੀ ਪਾਣੀ ਖਾਧਾ, ਟਿਕਟਾਂ ਲਈਆਂ, ਉਹ ਵੀ ਤੁਸੀਂ 50% ਮਾਈਨਸ ਕਰ ਦੋਗੇ ਤੇ ਤੁਹਾਡਾ 7 ਲੱਖ ਤੱਕ ਦੀ ਜਿਹੜੀ ਹੈਗੀ ਇਨਕਮ ਬਣੇਗੀ ਟੈਕਸ ਵਾਲੀ, ਔਰ 7 ਲੱਖ ਤੱਕ ਦੀ ਜਿਹੜੀ ਨਿਊ ਸਕੀਮ ਦੇ ਅੰਡਰ ਹੈ ਕੋਈ ਟੈਕਸ ਨਹੀਂ ਬਣਦਾ।
ਬਿਲਕੁਲ। 7 ਲੱਖ ਤੱਕ।
7 ਲੱਖ ਤੱਕ, ਮਤਲਬ ਇਹ ਤਾਂ ਮੈਂ ਬਹੁਤ ਵੱਡੀ ਗੱਲ ਕਰ ਰਿਹਾ। ਹੁਣ ਸਾਡੇ ਕੀ ਹੁੰਦਾ ਕਿ ਜਿਹਨਾਂ ਦੇ ਕੋਲ ਤੇ ਇੰਨੀ ਇਨਕਮ ਆ ਰਹੀ ਹੈ, ਉਹ ਤੇ ਬੇਝਿਜਕ ਹੋ ਕੇ ਆਪਣੇ ਅਕਾਊਂਟ 'ਚ ਜਮ੍ਹਾਂ ਕਰਾਉਣ ਔਰ ਕੋਸ਼ਿਸ਼ ਕਰਨ ਜੇ ਕਿੱਥੇ ਤੁਹਾਨੂੰ UPI ਦੇ ਥਰੂ ਜਾਂ ਜੀਪੇ ਦੇ ਥਰੂ ਵੀ ਪੇਮੈਂਟ ਆ ਰਹੀ ਹੈ, ਉਹ ਵੀ ਤੁਸੀਂ ਆਪਣੇ ਬੈਂਕ ਅਕਾਊਂਟ 'ਚ ਲਓ। ਹੁੰਦਾ ਕੀ ਹੈ, ਸਾਡੇ ਕੋਲ ਵੀ ਸਮਟਾਈਮਸ ਆਉਂਦੇ ਨੇ, ਅਸੀਂ ਉਹਨਾਂ ਨੂੰ ਕਹਿੰਦੇ ਕਿ ਵੀ ਤੁਸੀਂ ਆਪਣੇ ਬੈਂਕ 'ਚ ਜਮ੍ਹਾਂ ਨਹੀਂ ਕਰਾਇਆ ਹੋਇਆ, ਸਾਨੂੰ ਦੁੱਖ ਵੀ ਲੱਗਦਾ। ਉਹ ਕਹਿੰਦਾ ਜੀ ਅਸੀਂ ਗਏ ਸੀਗੇ, ਅਰਦਾਸ ਕੀਤੀ ਜਾਂ ਕਥਾ ਕੀਤੀ ਜਾਂ ਕੀਰਤਨ ਕੀਤੀ, ਜੋ ਭੇਟਾਂ ਚੜੀਆਂ, ਰਸਤੇ 'ਚ ਆਏ ਤੇ ਵਿਚਾਰਿਆਂ ਦੀ ਲੋੜਵੰਦ ਹੁੰਦੀਆਂ ਚੀਜ਼ਾਂ, ਰਿਕੁਆਇਰਮੈਂਟ ਹੁੰਦੀ, ਆਉਂਦੇ ਫਰੂਟ ਲੈ ਲਏ, ਸਬਜ਼ੀ ਲੈ ਲਈ, ਹੋਰ ਰਾਸ਼ਨ ਪਾਣੀ ਲੈ ਲਿਆ ਤੇ ਬੈਂਕ 'ਚ ਜਮ੍ਹਾਂ ਹੀ ਨਹੀਂ ਕਰਾਇਆ।
ਉਹਨਾਂ ਨੇ ਲਿਫਾਫਾ ਦੇਤਾ।
ਸਮਟਾਈਮਸ ਉਹਨਾਂ ਨੂੰ ਇਹ ਵੀ ਡਰ ਲੱਗਦਾ ਕਿ ਜੇ ਬੈਂਕ 'ਚ ਨਹੀਂ ਜਮ੍ਹਾਂ ਹੀ ਨਹੀਂ ਕਰਾਇਆ ਤੇ ਅਸੀਂ ਇਨਕਮ ਕਿਸ ਤਰ੍ਹਾਂ ਦਿਖਾਈਏ।
ਬਿਲਕੁਲ।
ਇਹ ਵੀ ਜ਼ਰੂਰੀ ਨਹੀਂ ਹੈ ਕਿ ਤੁਸੀਂ ਬੈਂਕ 'ਚ ਜਮ੍ਹਾਂ ਕਰਾਉਣਾ ਤਾਂ ਹੀ ਤੁਸੀਂ ਇਨਕਮ ਦਿਖਾ ਸਕਦੇ ਹੋ। ਦੋ ਅਲੱਗ-ਅਲੱਗ ਪੱਖ ਹੈਗੇ। ਇੱਕ ਜਿਹੜਾ ਤੁਸੀਂ ਕਮਾਇਆ ਉਸ ਨੂੰ ਤੁਸੀਂ ਆਪਣੇ Income Tax Return 'ਚ ਦਿਖਾਓ। ਜਿਹੜਾ ਜਮ੍ਹਾਂ ਕਰਾ ਸਕਦੇ ਹੋ ਜਮ੍ਹਾਂ ਕਰਾ ਕੇ ਦਿਖਾਓ, ਨਹੀਂ ਕਰਾ ਸਕਦੇ ਤੇ ਐਟਲੀਸਟ ਉਸ ਦਾ ਵੀ ਤੁਸੀਂ ਆਪਣਾ ਲੇਖਾ ਜੋਖਾ ਲਿਖ ਕੇ ਉਸ ਨੂੰ ਤੁਸੀਂ ਆਪਣੇ ਅਕਾਊਂਟਸ ਜਾਂ ਇਨਕਮ ਟੈਕਸ ਦਿਖਾਓ। ਹੁੰਦਾ ਕਿ ਜੇ ਤੁਸੀਂ ਬੈਂਕ ਦੇ ਥਰੂ ਚੱਲੋਗੇ ਨਾ ਤੇ ਥੋੜ੍ਹਾ ਜਿਹਾ ਸਿਸਟਮ ਹੁੰਦਾ, ਜਿਹੜਾ ਤੁਹਾਡੇ ਕੋਲ ਕੈਸ਼ ਆਇਆ ਤੁਸੀਂ ਖਰਚ ਦਿੰਦੇ ਹੋ, ਜੇ ਤੁਸੀਂ ਬੈਂਕ 'ਚ ਜਮ੍ਹਾਂ ਕਰਾਓਗੇ ਤਾਂ ਜ਼ਰੂਰ ਕੁਛ ਨਾ ਕੁਛ ਤੁਹਾਡੀ ਬਚਤ ਵੀ ਹੋ ਜਾਂਦੀ ਹੈ।
ਮੈਂ ਗੁਰਦੀਪ ਸਿੰਘ ਤੁਹਾਨੂੰ ਇਹ ਸਵਾਲ ਤਾਂ ਕੀਤਾ ਕਿਉਂਕਿ ਬਹੁਤਾਤ ਗਿਣਤੀ ਜਦੋਂ ਪ੍ਰਚਾਰਕਾਂ ਨੇ ਵਿਦੇਸ਼ ਜਾਣਾ ਹੁੰਦਾ, ਉੱਥੇ ਬਕਾਇਦਾ ਅਕਾਊਂਟ ਚੈੱਕ ਕੀਤਾ ਜਾਂਦਾ, ਜਦੋਂ ਕਾਗਜ਼ ਪੱਤਰ ਤਿਆਰ ਕੀਤੇ ਬੈਂਕ ਅਕਾਊਂਟ ਉੱਥੇ ਮੇਨਟੇਨ ਨਹੀਂ ਹੁੰਦਾ, ਬੜੀ ਵੱਡੀ ਪ੍ਰੋਬਲਮ ਆਉਂਦੀ ਪ੍ਰਚਾਰਕਾਂ ਨੂੰ, ਉੱਥੇ ਕੀ ਕਹਿਣਾ ਚਾਹੋਗੇ?
ਦੇਖੋ, ਸਭ ਤੋਂ ਪਹਿਲੇ ਮੈਂ ਇਸ ਮੁੱਦੇ ਤੇ ਆਉਂਦਾ ਤੁਹਾਡੇ ਕੋਲ। ਸਾਡੇ ਕੋਲ ਕਈ ਦਫਾ ਕਥਾਵਾਚਕ ਜਾਂ ਪ੍ਰਚਾਰਕ ਜਾਂ ਸਾਡੇ ਸਿੰਘ ਭਰਾ ਆਉਂਦੇ ਨੇ ਕਿ ਬਈ ਸਾਨੂੰ ਵਿਦੇਸ਼ ਜਾਣਾ ਹੈ, ਉਹਨਾਂ ਨੂੰ ਕਾਲ ਵੀ ਸੱਦਾ ਪੱਤਰ ਵੀ ਆਉਂਦਾ ਹੈ। ਤੇ ਜਦ ਅਸੀਂ ਉਹਨਾਂ ਨੂੰ ਕਹਿੰਦੇ ਕਿ ਉਹ ਕਹਿੰਦੇ ਸਾਨੂੰ ਰਿਟਰਨ ਚਾਹੀਦੀ ਹੈ, ਇਨਕਮ ਟੈਕਸ ਦੀ ਰਿਟਰਨ। ਅਸੀਂ ਕਹਿੰਦੇ ਤੁਸੀਂ ਦੱਸੋ ਕਦੋਂ ਫਾਈਲ ਕੀਤੀ ਹੈ?
ਬਿਲਕੁਲ
ਕਹਿੰਦੇ ਅਸੀਂ ਫਾਈਲ ਤੇ ਕੀਤੀ ਨਹੀਂ, ਜਾਂ ਕਿਸੇ ਨੇ ਕੀਤੀ ਹੁੰਦੀ ਹੈ ਤਾਂ ਇਸ ਤਰੀਕੇ ਦੀ ਹੁੰਦੀ ਹੈ ਕਿ ਜਿਹਦੇ 'ਚ ਖਾਤਾ ਹੀ ਕੁਛ ਨਹੀਂ ਬੋਲਦਾ। ਹੁਣ ਮੈਂ ਸਿਰਫ ਇਨਕਮ ਟੈਕਸ ਦੀ ਗੱਲ ਨਹੀਂ ਕਰਦਾ, ਮੈਂ ਬੈਂਕਾਂ ਦੇ ਵੀ ਗੱਲ ਕਰਦਾ। ਬੈਂਕ ਵੀ ਹੁਣ ਜਿਹੜਾ ਵਿਦੇਸ਼ ਜਾ ਰਿਹਾ, ਪਹਿਲੇ ਤੁਹਾਡੀ ਉਸ ਗੱਲ ਨੂੰ ਪੂਰਾ ਕਰਦਾ, ਜਿਹੜਾ ਵਿਦੇਸ਼ ਜਾ ਰਿਹਾ, ਦੇਖੋ ਜਾਣੂ ਨਹੀਂ ਹੁੰਦੀ ਕਿਸੇ ਤੋਂ। ਇੱਕ ਫੋਰਨ ਐਸੈਟ ਯੂਨਿਟ ਹੁੰਦੀ ਹੈ ਇਨਕਮ ਟੈਕਸ ਦੀ। ਇਹ ਵੱਡੀ ਗੱਲ ਹੈ ਵੈਸੇ, ਹਰ ਕਿਸੇ ਨੂੰ ਐਪਲੀਕੇਬਲ ਨਹੀਂ ਹੈ।
ਜੀ,
ਪਹਿਲੇ ਇਹ ਲਿਮਿਟ ਸੀਗੀ ਕਿ ਜਿਸ ਨੇ ਬਾਹਰ ਜਾ ਕੇ ਬੈਂਕ ਅਕਾਊਂਟ ਖੋਲ੍ਹ ਲਿਆ ਤੇ 5 ਲੱਖ ਉਹਦੇ 'ਚ ਹੈਗੇ ਤੇ ਉਸ ਨੂੰ Income Tax Return 'ਚ ਦਿਖਾਉਣਾ ਜ਼ਰੂਰੀ ਹੁੰਦਾ ਸੀ।
ਬਿਲਕੁਲ।
ਹੁਣ ਇਸ ਸਾਲ ਤੋਂ ਇਹ ਲਿਮਿਟ ਉਹਨਾਂ ਨੇ 20 ਲੱਖ ਕਰਤੀ ਹੈ। ਲੇਕਿਨ ਪਿਛਲੇ ਸਾਲ ਕਈ ਰਾਗੀ ਸਿੰਘ ਵਗੈਰਾ ਗਏ ਜਿਨ੍ਹਾਂ ਨੇ ਉੱਥੇ ਜਾ ਕੇ ਟੈਂਪਰੇਰੀ ਅਕਾਊਂਟ ਖੋਲ੍ਹਿਆ, ਉੱਥੇ ਪੈਸੇ ਵੀ ਜਮ੍ਹਾਂ ਕਰਾਏ, ਕਈਆਂ ਨੇ ਨਹੀਂ ਕਰਾਏ ਡਰ ਦੇ ਮਾਰੇ। ਕੋਈ ਇਸ ਚੀਜ਼ ਤੋਂ ਡਰਨ ਦੀ ਲੋੜ ਨਹੀਂ ਹੈਗੀ। ਤੁਸੀਂ ਬਾਹਰ ਜਾ ਰਹੇ ਹੋ, ਜੇ ਤੁਹਾਡਾ ਵੀਜ਼ਾ ਤੁਹਾਨੂੰ ਅਲਾਉ ਕਰਦਾ ਹੈ ਕਿ ਤੁਸੀਂ ਉੱਥੇ ਜਾ ਕੇ ਕਮਾਈ ਕਰੋ ਤਾਂ ਆਪਣੇ ਬੈਂਕ ਅਕਾਊਂਟ 'ਚ ਉੱਥੇ ਤੁਸੀਂ ਜਮ੍ਹਾਂ ਕਰਾਓ ਤੇ ਉਸ ਨੂੰ ਲੈਜੀਟੀਮੇਟ ਤਰੀਕੇ ਨਾਲ, ਜਿਹੜਾ ਸਹੀ ਤਰੀਕਾ ਲੀਗਲ ਤਰੀਕੇ ਨਾਲ ਤੁਸੀਂ ਇੰਡੀਆ ਭੇਜੋ। ਫਿਰ ਕਈਆਂ ਨੂੰ ਲੱਗਦਾ ਕਿ ਬਈ ਮੈਂ ਉੱਥੇ ਇਨਕਮ ਕਮਾ ਲਈ ਹੈ, ਉੱਥੇ ਮੈਂ ਟੈਕਸ ਦੇਤਾ, ਹੁਣ ਇੱਥੇ ਵੀ ਟੈਕਸ ਲੱਗ ਜਾਏਗਾ। ਬਿਲਕੁਲ ਨਹੀਂ। ਜੇ ਤੁਸੀਂ ਉੱਥੇ ਇਨਕਮ ਕਮਾ ਲਈ ਹੈ, ਉੱਥੇ ਤੁਸੀਂ ਟੈਕਸ ਦਿੱਤਾ ਹੈਗਾ, ਤਾਂ ਇੱਥੇ ਇਨਕਮ ਟੈਕਸ ਦੇ ਗੌਰਮੈਂਟ ਦੇ ਡਿਫਰੈਂਟ ਡਿਫਰੈਂਟ ਕੰਟਰੀ ਨਾਲ ਟ੍ਰੀਟੀਜ਼ ਹੈਗੀਆਂ, ਐਗਰੀਮੈਂਟਸ ਹੈਗੇ ਕਿ ਬਈ ਜੇ ਉੱਥੇ ਤੁਸੀਂ ਇਨਕਮ ਟੈਕਸ ਦੇਤਾ, ਤੁਹਾਨੂੰ ਇੱਥੇ ਇਨਕਮ ਰਿਪੋਰਟ ਜ਼ਰੂਰ ਕਰਨੀ ਹੈ, ਲੇਕਿਨ ਇੱਥੇ ਉਸ ਦਾ ਰਿਲੀਫ ਮਿਲ ਜਾਏਗਾ, ਰਿਲੀਫ ਮਿਲ ਜਾਏਗਾ, ਉਹਦਾ ਇੱਕ ਰਿਲੀਫ ਮਿਲ ਜਾਏਗਾ।
ਓਕੇ, ਪਰੰਤੂ ਟੈਕਸ ਨਹੀਂ ਪੇ ਕਰਨਾ ਪਏਗਾ।
ਹੁਣ ਇਹ ਹੈ ਕਿ ਜਦੋਂ ਤੁਸੀਂ ਬਾਹਰ ਜਾਣਾ ਜਾਂ ਕੁਛ ਹੈਗਾ ਤਾਂ ਤੁਹਾਡੇ ਕੋਲ ਕਾਗਜ਼ ਪੱਤਰ ਨਹੀਂ ਹੁੰਦੇ, ਤੁਹਾਡੇ ਵੀਜ਼ਾ ਦੇ ਲੱਗਣ ਦੇ ਚਾਂਸਸ ਵੀ ਘੱਟ ਹੋ ਜਾਂਦੇ। ਤੁਸੀਂ ਸਮਟਾਈਮਸ ਕਹਿੰਦੇ ਹੋ ਕਿ ਵੀ ਮੇਰੀ ਇਨਕਮ ਹੈ, ਲੇਕਿਨ ਤੁਸੀਂ ਬੈਂਕ ਅਕਾਊਂਟ 'ਚ ਉਸ ਤਰੀਕੇ ਨਾਲ ਰਿਲੇਟ ਨਹੀਂ ਕੀਤਾ ਹੋਇਆ। ਫਿਰ ਉਹ ਏਜੰਟਸ ਜਾਂ ਏਜੰਸੀਜ਼ ਦੇਖਦੀ ਨੇ ਕਿ ਸ਼ਾਇਦ ਇਹਨਾਂ ਨੇ ਇਸ ਤਰ੍ਹਾਂ ਬਣਾਇਆ, ਹਾਲਾਂਕਿ ਸਾਰੇ ਜਾਣਦੇ ਨੇ ਕਿ ਬਈ ਇਹ ਇਹਨਾਂ ਦੀ ਇਨਕਮ ਤੇ ਹੋ ਹੀ ਰਹੀ ਹੈ, ਇਹ ਇਹਨਾਂ ਦਾ ਖਰਚਾ ਪਾਣੀ ਤੇ ਚੱਲ ਹੀ ਰਿਹਾ, ਲੇਕਿਨ ਉਹ ਪ੍ਰੋਪਰਲੀ ਅਕਾਊਂਟ 'ਚ ਜਮ੍ਹਾਂ ਨਾ ਕਰਾਉਣ ਕਰਕੇ, Income Tax Return 'ਚ ਨਾ ਦਿਖਾਉਣ ਕਰਕੇ ਉਹਨਾਂ ਨੂੰ not only ਕਿ ਵੀਜ਼ੇ ਦੀ ਪ੍ਰੋਬਲਮ ਹੁੰਦੀ ਹੈ, ਉਹਨਾਂ ਨੂੰ ਹੋਰ ਵੀ ਕਈ ਦਿੱਕਤ ਆਉਂਦੀ ਹੈ। ਕੁਛ ਹਰ ਘਰ 'ਚ ਰਿਕੁਆਇਰਮੈਂਟ ਰਹਿੰਦੀ ਹੈ, ਕਦੇ ਘਰ ਬਣਾਉਣਾ ਹੈ ਲੋਨ ਚਾਹੀਦਾ, ਬੱਚਿਆਂ ਦੀ ਪੜ੍ਹਾਈ ਲਈ ਲੋਨ ਚਾਹੀਦਾ, ਅਤੇ ਉਹ ਡਾਕੂਮੈਂਟਸ ਵਗੈਰਾ ਪ੍ਰੋਪਰ ਨਾ ਹੋਣ ਕਰਕੇ ਉਹਨਾਂ।
ਬਿਲਕੁਲ। ਮੈਂ ਤੁਹਾਨੂੰ ਥੋੜ੍ਹਾ ਇੱਥੇ ਰੋਕਣਾ ਚਾਹਾਂਗਾ।
ਇੱਕ ਆਮ ਕਿਹਾ ਜਾਂਦਾ, ਜਦੋਂ ਕਾਗਜ਼ ਪੱਤਰ ਸ਼ੁਰੂ ਹੋ ਜਾਂਦੇ ਨੇ, ਗੱਲਬਾਤ ਵਿਦੇਸ਼ ਜਾਣ ਦੀ ਸ਼ੁਰੂ ਹੁੰਦੀ ਹੈ, ਅਕਾਊਂਟ ਮੇਨਟੇਨ ਨਹੀਂ ਹੁੰਦਾ, ਜਿਵੇਂ ਆਪਾਂ ਗੱਲ ਕੀਤੀ ਹੈ, ਪਰੰਤੂ ਫਿਰ ਵੀ ਕਿਸੇ ਤੋਂ ਲੈ ਦੇ ਕੇ, ਕਿਸੇ ਤੋਂ ਫੜ ਕੇ ਇੱਕ ਵਾਰ ਮੋਟੀ ਰਕਮ, ਮੋਟੀ ਅਮਾਉਂਟ ਅਸੀਂ ਉਸ ਅਕਾਊਂਟ 'ਚ ਪਾ ਦਿੰਦੇ ਹਾਂ, ਕੀ ਉਹ ਸੂਟੇਬਲ ਹੈ? ਉੱਥੇ ਵੀ ਨਹੀਂ ਸਵਾਲ ਆਏਗਾ ਇਹ ਅਮਾਉਂਟ ਕਿੱਥੋਂ ਆਈ, ਪੇਮੈਂਟ ਕਿੱਥੋਂ ਆਈ?
ਬਿਲਕੁਲ ਹੈ, ਬਿਲਕੁਲ ਹੈ ਜੀ। ਦੇਖੋ, ਹੁਣ ਸਿਸਟਮ ਕੀ ਹੈ, ਦੇਖੋ, ਇੱਕ ਜਦੋਂ ਸਾਡੇ ਕੋਲ ਜਿਨ੍ਹਾਂ ਦੀ ਆਪਾਂ ਗੱਲ ਕਰ ਰਹੇ ਹਾਂ, ਰਾਗੀ, ਪ੍ਰਚਾਰਕ, ਕਥਾਵਾਚਕ, ਤਬਲਾ ਵਾਦਕ ਜਾਂ ਜੋ ਵੀ ਇਸ ਗੁਰੂ ਘਰ ਨਾਲ ਜੁੜੇ ਨੇ, ਆ ਕੇ ਗੱਲ ਕਰਦੇ ਨੇ ਕਿ ਵੀ ਏਜੰਟ ਕਹਿੰਦੇ ਨੇ ਕਿ ਤੁਸੀਂ ਬੈਂਕ ਅਕਾਊਂਟ ਇੰਨਾ ਦਿਖਾ ਦਿਓ ਜੀ, ਠੀਕ ਹੈ। ਹੁਣ ਸ਼ਾਇਦ ਕਿਸਮਤ ਚੰਗੀ ਹੋਵੇ ਤਾਂ ਚੀਜ਼ ਨਿਕਲ ਜਾਂਦੀ ਹੈ, ਲੇਕਿਨ ਜਿਹੜੇ ਉਹਨਾਂ ਡਾਕੂਮੈਂਟਸ ਨੂੰ ਦੇਖ ਰਹੇ ਨੇ, ਉਹ ਵੀ ਪੜ੍ਹੇ ਲਿਖੇ ਸੂਝਵਾਨ ਬੰਦੇ ਹੀ ਹੈਗੇ, ਜਿਹੜੇ ਕਿਸ ਨਾਲ ਦੇਖਦੇ ਨੇ ਕਿ ਕੁਛ ਵੀ ਪੁੱਛ ਸਕਦੇ ਨੇ ਕਿ ਤੁਹਾਡੇ ਕੋਲੇ ਪੈਸਾ ਕਿੱਥੋਂ ਆਇਆ।
ਕਿੱਥੋਂ ਆਇਆ।
ਤੁਸੀਂ ਇੱਕ ਦੂਸਰੇ ਤੋਂ ਪੈਸਾ ਲੈ ਸਕਦੇ ਹੋ, ਲੋਨ ਲੈ ਸਕਦੇ ਹੋ, ਲੇਕਿਨ ਕਈ ਇਸ ਤਰੀਕੇ ਦੀ ਗਲਤੀ ਕਰ ਦਿੰਦੇ ਨੇ ਕਿ ਕੈਸ਼ ਜਮ੍ਹਾਂ ਕਰਾ ਦਿੰਦੇ ਨੇ। ਹੁਣ ਕੈਸ਼ ਜਿਹੜਾ ਹੈ, ਕੈਸ਼ ਲੈ ਕੇ ਤੁਸੀਂ ਆਪਣੇ ਬੈਂਕ ਅਕਾਊਂਟ 'ਚ ਜਮ੍ਹਾਂ ਕਰਾਓਗੇ, ਉਹ ਐਕਸੈਪਟੇਬਲ ਨਹੀਂ ਹੈ।
ਪ੍ਰੋਬਲਮ ਕ੍ਰੀਏਟ ਕਰੇਗਾ।
20,000 ਤੋਂ ਉੱਪਰ ਜਿਹੜਾ ਤੁਸੀਂ ਕੈਸ਼ ਲੈ ਕੇ ਜਮ੍ਹਾਂ ਕਰਾ ਦਿੰਦੇ ਹੋ, ਲੋਨ ਤੁਸੀਂ ਨਹੀਂ ਲੈ ਸਕਦੇ ਤੁਸੀਂ। ਨਾਲੇ ਹੁਣ ਤਾਂ ਸਿਸਟਮ ਇਹ ਹੈ ਕਿ ਤੁਹਾਡੇ 6 ਮਹੀਨੇ ਦੀ ਤੇ ਸਾਲ ਦੀ ਸਟੇਟਮੈਂਟਸ ਪੂਰੀ ਦੇਖੀ ਜਾਂਦੀ ਹੈ, ਤੇ ਉਹਦੇ ਦੇਖੇ ਜਾਂਦੇ ਕਿ ਤੁਸੀਂ ਆਏ ਗਏ ਕਿੰਨੀ ਹੈਗੀ, ਤੇ ਉਹ ਉਹਦਾ ਹਿਸਾਬ ਕਿਤਾਬ ਤੇ ਦੇਖਿਆ ਜਾਂਦਾ ਕਿ ਵੀ ਇਹ ਪੈਸਾ ਕਿੱਥੋਂ ਆਇਆ ਤੇ ਕਿੱਥੇ ਯੂਜ਼ ਹੋ ਰਿਹਾ।
ਅਕਸਰ ਇਹ ਵੀ ਵੇਖਿਆ ਜਾਂਦਾ ਹੈ, ਇੱਕ ਇਨਕਮ ਆ ਰਹੀ ਹੈ, ਉਸ ਤੋਂ ਇਲਾਵਾ ਹੋਰ ਕੋਈ ਇਨਕਮ ਨਹੀਂ, ਕਿਉਂਕਿ ਉਹਦੇ ਉੱਥੇ ਪੇ ਸਲਿੱਪ ਵੀ ਬੋਲਦੀ ਹੈ। ਕਈ ਜਿਹੜੇ ਗੁਰੂ ਘਰ ਦੇ ਵਜ਼ੀਰ ਨੇ, ਜਿਹੜੇ ਪ੍ਰੋਪਰ ਡਿਊਟੀ ਕਰ ਰਹੇ ਨੇ ਗੁਰੂ ਘਰਾਂ ਵਿੱਚ, ਕਈ ਗੁਰੂ ਘਰ ਉਹਨਾਂ ਨੂੰ ਕੈਸ਼ ਦਿੰਦੇ ਨੇ, ਕਈ ਗੁਰੂ ਘਰ ਉਹਨਾਂ ਦੇ ਅਕਾਊਂਟ ਵਿੱਚ ਪਾਉਂਦੇ ਨੇ, ਉਹਨਾਂ ਦਾ ਚੱਲ ਪੈਂਦਾ। ਪਰੰਤੂ ਜਿਹੜੀ ਪ੍ਰਚਾਰਕ ਸ਼੍ਰੇਣੀ ਹੈ, ਉਹ ਸੰਗਤ ਸਤਿਕਾਰ ਕਰਦੀ ਹੈ, ਹਰ ਇੱਕ ਨੂੰ ਕੈਸ਼ ਹੀ ਦਿੱਤਾ ਜਾਂਦਾ ਪ੍ਰਚਾਰਕ ਸ਼੍ਰੇਣੀ ਦੇ। ਉਹ ਫਿਰ ਪ੍ਰਚਾਰਕ ਜਿਹੜੇ ਨੇ, ਉਹ ਕੈਸ਼ ਕਿਵੇਂ ਜਮ੍ਹਾਂ ਕਰਾਉਣ? ਫਿਰ ਉੱਥੇ ਅਦਰ ਪੇਮੈਂਟ ਨਹੀਂ ਆਏਗੀ, ਅਦਰ ਇਨਕਮ ਨਹੀਂ ਸ਼ੋਅ ਕੀਤੀ ਜਾਏਗੀ ਉੱਥੇ?
ਨਹੀਂ ਨਹੀਂ ਨਹੀਂ, ਹੁਣ ਦੇਖੋ, ਇਸ ਤਰ੍ਹਾਂ ਪ੍ਰੋਫੈਸ਼ਨ ਪ੍ਰੋਫੈਸ਼ਨ ਹੈ। ਕਿਰਤ ਕਰਨਾ ਸਾਡੇ ਧਰਮ 'ਚ ਮਨਾਹੀ ਨਹੀਂ ਹੈਗੀ ਔਰ ਕਿਰਤ ਕਰਕੇ ਜ਼ਿਆਦਾ ਕਮਾਉਣਾ ਵੀ ਮਨਾਹੀ ਨਹੀਂ ਹੈਗੀ, ਪ੍ਰੋਵਾਈਡਡ ਕਿ ਤੁਸੀਂ ਲੈਜੀਟੀਮੇਟ ਲੀਗਲ ਤਰੀਕੇ ਨਾਲ ਆਪਣੀ ਕਮਾਈ ਕਰ ਰਹੇ ਹੋ। ਮੈਂ ਵੀ ਚਾਰਟਰਡ ਅਕਾਊਂਟੈਂਟ ਹਾਂ, ਮੈਂ ਪ੍ਰੋਫੈਸ਼ਨਲ ਹਾਂ, ਲੇਕਿਨ ਅਗਰ ਮੇਰੀ ਫੀਸ ਮੈਨੂੰ ਕੈਸ਼ ਆ ਰਹੀ ਤਾਂ ਮੈਂ ਬੈਂਕ ਜਮ੍ਹਾਂ ਕਰਾ ਸਕਦਾ। ਔਰ ਸਾਡਾ ਜਿਹੜਾ ਕਥਾਵਾਚਕ ਹੋ ਗਏ ਜਾਂ ਕੀਰਤਨੀ ਹੋ ਗਏ, ਇਹਨਾਂ ਦਾ ਤਾਂ ਇਹ ਕਿਰਤ ਇਸ ਤਰ੍ਹਾਂ ਦੀ ਹੈ ਕਿ ਜਾ ਕੇ ਕੈਸ਼ ਹੀ ਚੱਲਦਾ।
ਮੋਸਟਲੀ ਕੈਸ਼ ਹੀ ਚੱਲਦਾ ਹੈ, ਕੈਸ਼ ਹੀ ਚੱਲਦਾ, ਬਿਲਕੁਲ।
ਔਰ ਹਾਲਾਂਕਿ ਅਸੀਂ ਜਿਸ ਤਰ੍ਹਾਂ ਮੈਂ Gurdwara ਪ੍ਰਬੰਧਕ ਕਮੇਟੀਆਂ ਦੇ ਵੀ ਅਕਾਊਂਟਸ ਦੇਖਦਾ ਤਾਂ ਮੈਂ ਉਹਨਾਂ ਨੂੰ ਇਹੀ ਕਹਿੰਦਾ ਕਿ ਵੀ ਕੋਸ਼ਿਸ਼ ਕਰੋ ਕਿ ਜਿੱਥੇ ਪੇਮੈਂਟ ਹੋ ਸਕੇ ਚੈੱਕ ਨਾ ਦਿਓ, ਲੇਕਿਨ ਥੋੜ੍ਹਾ ਪ੍ਰੈਕਟੀਕਲੀ ਪੋਸੀਬਲ ਨਹੀਂ ਹੈਗੀ, ਕਿਉਂਕਿ ਪੂਰੇ ਜਥੇਬੰਦੀ ਹੁੰਦੀ ਹੈ, ਜਥੇ ਹੁੰਦੇ ਨੇ ਤੇ ਆਪਣਾ ਉਹਨਾਂ ਨੂੰ ਕੈਸ਼ ਦਿੱਤਾ ਜਾਂਦਾ। ਤੇ ਇਹ ਇਸ ਦਾ ਆਪਾਂ ਇੱਕ ਪ੍ਰੈਕਟੀਕਲ ਇੱਕ ਰੂਲ ਨਹੀਂ ਕਰ ਸਕਦੇ, ਕਿਉਂਕਿ ਹਰ ਜਥੇ ਦੀ ਕਥਾਵਾਚਕ ਤੇ ਚਲੋ ਸਿੰਗਲ ਹੈਗੇ, ਉਹਨਾਂ ਨੇ ਆਪਣੇ ਕਥਾ ਦੀ ਭੇਟਾ ਲੈਣੀ ਹੈ ਜਾਂ ਉਹਨਾਂ ਨੂੰ ਪ੍ਰਵਾਨ ਕੀਤੀ ਜਿਹੜੀ ਭੇਟਾ ਦਿੱਤੀ ਗਈ ਹੈ, ਉਹ ਵੀ ਆ ਕੇ ਆਪਣੇ ਬੈਂਕ ਅਕਾਊਂਟ 'ਚ ਜਮ੍ਹਾਂ ਕਰਾਉਣ। ਜੇ ਦੇਖੋ, ਜੇ ਜਿਨ੍ਹਾਂ ਦੇ ਉੱਪਰ ਬਹੁਤ ਬਖਸ਼ਿਸ਼ ਹੈ, ਜਿਨ੍ਹਾਂ ਦਾ ਨਾਮ ਹੈ ਔਰ ਉਹਨਾਂ ਨੂੰ ਜ਼ਿਆਦਾ ਭੇਟਾ ਵੀ ਮਿਲ ਰਹੀ ਹੈ, 10 ਲੱਖ ਤੋਂ ਵੀ ਉੱਪਰ ਜਾ ਰਹੀ ਹੈ, ਆਪਣੇ ਆਪ ਨੂੰ ਉਦਯਮ ਕਾਰਡ ਦੇ ਅੰਦਰ ਰਜਿਸਟਰ ਕਰਾ ਕੇ, ਆਧਾਰ ਕਾਰਡ ਦੇ ਨਾਲ ਉਦਯਮ ਰਜਿਸਟ੍ਰੇਸ਼ਨ ਕਰਾ ਕੇ ਤੁਸੀਂ ਕਰੰਟ ਅਕਾਊਂਟ ਖੋਲ੍ਹ ਲਓ। ਕਰੰਟ ਅਕਾਊਂਟ 'ਚ ਭਾਵੇਂ ਤੁਸੀਂ 30 ਲੱਖ ਜਮ੍ਹਾਂ ਕਰਾ ਦਿਓ, ਭਾਵੇਂ 40 ਲੱਖ ਜਮ੍ਹਾਂ ਕਰਾ ਦਿਓ, ਠੀਕ ਹੈ। ਔਰ ਉਸ ਤੋਂ ਬਾਅਦ ਤੁਸੀਂ 50% ਦਾ ਆਪਣਾ ਖਰਚਾ ਦਿਖਾ ਕੇ ਜਿਹੜਾ ਬਾਕੀ ਬਚਦਾ ਉੱਪਰ ਉੱਪਰ ਟੈਕਸ ਦੇ ਦਿਓ। ਉਸ ਦੇ ਉੱਪਰ ਵੀ ਸਕੀਮਸ ਲੈ ਕੇ ਤੁਸੀਂ ਕਰ ਸਕਦੇ ਹੋ। ਕੈਸ਼ ਦੇਖੋ ਆਏਗਾ, ਜਮ੍ਹਾਂ ਹੋਏਗਾ, ਇੱਕ ਤੇ ਬਰਕਤ ਹੋਏਗੀ। ਮੈਂ ਤੇ ਮੰਨਦਾ ਜਦੋਂ ਪਹਿਲੇ ਆਪਾਂ ਮਟਕੇ 'ਚ ਪਾਣੀ ਪਾਵਾਂਗੇ, ਉਸ ਤੋਂ ਬਾਅਦ ਪੀਵਾਂਗੇ ਤੇ ਠੀਕ ਹੈ, ਪਹਿਲੇ ਹੀ ਛਲਨੀ ਰੱਖਾਂਗੇ ਤੇ ਫਿਰ ਉਹ ਔਖਾ ਹੋਏਗਾ, ਠੀਕ ਹੈ।
ਬਿਲਕੁਲ ਔਖਾ ਹੈ।
ਤੇ ਬੈਟਰ ਹੋਏਗਾ ਕਿ ਉਹ ਆਪਣਾ ਕੈਸ਼ ਵੀ ਜਮ੍ਹਾਂ ਕਰਾਉਣ ਜਿੱਥੇ ਜਮ੍ਹਾਂ ਕਰਾ ਸਕਦੇ ਨੇ। ਜੇ ਲੋੜ ਪੈਂਦੀ ਖਰਚਣ ਵੀ, ਨਹੀਂ ਵੀ ਕਰਾ ਸਕਦੇ, ਐਟਲੀਸਟ ਆਪਣੇ ਕੋਲ ਪ੍ਰੂਫ ਰੱਖਣ ਕਿ ਵੀ ਮੈਂ ਇੱਥੇ ਇੱਥੇ ਗਿਆ ਸੀਗਾ, ਮੇਰੇ ਕੋਲ ਇਹ ਚੀਜ਼ਾਂ ਸੀਗੀ। ਆਪਣੇ ਆਪਣੇ ਆਪ ਨੂੰ ਉਸ ਰੇਖਾ ਤੋਂ ਉੱਪਰ ਲੈ ਕੇ ਆਉਣ ਜਿੱਥੇ ਤੱਕ ਉਹ ਜਾ ਸਕਦੇ। ਜਿੰਨਾ ਕਮਾ ਰਹੇ ਨੇ ਉਹ ਡਿਸਕਲੋਜ਼ ਕਰਨ।
ਥੋੜ੍ਹਾ ਜਿਹਾ ਮੈਂ ਚਾਹਾਂਗਾ ਸਾਡੇ ਪ੍ਰਚਾਰਕਾਂ ਨੂੰ ਇਨਕਮ ਟੈਕਸ ਰਿਟਰਨ ਬਾਰੇ ਗਿਆਨ ਦਿਓ, ਕਿਉਂਕਿ ਉਹ ਬੜਾ ਜ਼ਰੂਰੀ ਹੈ। ਕੋਈ ਕਹਿੰਦਾ ਹੈ, ਜਿਵੇਂ ਪਹਿਲੇ ਵੀ ਗੱਲ ਕੀਤੀ ਸੀਗੀ, ਮੇਰੀ ਇੰਨੀ ਤਨਖਾਹ ਨਹੀਂ, ਮੈਨੂੰ ਇੰਨੀ ਨਹੀਂ ਮਿਲਦਾ ਮਿਹਨਤਾਨਾ ਵੀ ਮੈਂ ਇਨਕਮ ਟੈਕਸ ਰਿਟਰਨ ਫਾਈਲ ਕਰਾਂ। ਕੀ ਹਰ ਇੱਕ ਵਾਸਤੇ ਜ਼ਰੂਰੀ ਹੈ ਜਾਂ ਫਿਰ ਕੋਈ ਲਿਮਿਟ ਹੁੰਦੀ ਹੈ ਵੀ ਇੰਨੀ ਤੋਂ ਉੱਪਰ ਤਨਖਾਹ ਵਾਲੇ ਇਨਕਮ ਟੈਕਸ ਰਿਟਰਨ ਕਰ ਸਕਦੇ ਨੇ?
ਦੇਖੋ, ਇਹ ਬੜਾ ਇੱਕ ਮਿੱਥ ਹੈ ਲੋਕਾਂ ਦੇ ਵਿੱਚ, ਗਿਆਨ ਦੀ ਕਮੀ ਹੈਗੀ ਜਾਂ ਕਿ ਬਈ ਇਨਕਮ ਹੋਏਗੀ ਤਾਂ ਹੀ ਅਸੀਂ, ਟੈਕਸੇਬਲ ਇਨਕਮ ਹੋਏਗੀ ਤਾਂ ਹੀ ਰਿਟਰਨ ਫਾਈਲ ਕਰਨੀ ਹੈ।
ਰਿਟਰਨ ਭਰਨ।
ਮੈਨੂੰ ਐਗਜ਼ੈਕਟ ਹਲੇ ਡਾਟਾ ਯਾਦ ਨਹੀਂ, ਲੇਕਿਨ ਆਪਣੇ ਕੰਟਰੀ 'ਚ ਮੇਰੇ ਖਿਆਲ 7.5 8 ਕਰੋੜ ਦੇ ਕਰੀਬ ਲੋਕੀ ਹੈਗੇ, ਇੰਡੀਵਿਜੂਅਲਸ ਦੀ ਗੱਲ ਕਰ ਰਹੇ ਹਾਂ, ਬਿਜ਼ਨਸ ਤੇ ਫਰਮਸ ਦੀ ਗੱਲ ਨਹੀਂ ਕਰ ਰਹੇ, ਜਿਹੜੇ ਰਿਟਰਨ ਫਾਈਲ ਕਰਦੇ ਨੇ।
ਓਕੇ, ਸਿਰਫ
ਉਹਦੇ 'ਚ ਸਿਰਫ ਉਹਦੇ 'ਚ 1.5 ਜਾਂ 2 ਕਰੋੜ ਹੋਣਗੇ ਜਿਹੜੇ ਟੈਕਸ ਦਿੰਦੇ ਨੇ। ਇਨਕਮ ਟੈਕਸ ਰਿਟਰਨ ਫਾਈਲ ਕਰਨ ਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਟੈਕਸ ਜਮ੍ਹਾਂ ਕਰਾਉਣਾ ਹੈ, ਠੀਕ ਹੈ। ਹੁਣ ਮੈਂ ਇਸ ਤਰ੍ਹਾਂ ਦੇ ਜਾਣਦਾ ਹਾਂ, ਆਪਣੀ ਮੇਰੀ ਬੇਟੀ ਸੀਗੀ, ਜਦੋਂ ਉਹ ਪੜ੍ਹਾਈ ਕਰਦੀ ਸੀਗੀ, ਜਿਸ ਵੇਲੇ ਉਹ ਉਹਨਾਂ ਨੇ ਕੀਰਤਨ ਸ਼ਬਦਾਵਲੀ ਚ ਆਏ, ਜਦੋਂ ਕਿਤੇ ਵੀ ਥੋੜ੍ਹਾ ਬਹੁਤ ਮਾਇਆ ਭੇਟਾ ਵੀ ਮਿਲੀ ਤੇ ਅਸੀਂ ਉਸ ਦੀ ਵੀ ਰਿਟਰਨ ਫਾਈਲ ਕੀਤੀ, ਜਦੋਂ ਉਹ ਕਮਾਉਂਦੇ ਵੀ ਨਹੀਂ ਸੀ, 10ਵੀਂ 'ਚ ਪੜ੍ਹਦੇ ਸੀਗੇ। ਭਾਵੇਂ ਤੁਸੀਂ 1 ਲੱਖ ਕਮਾ ਰਹੇ ਹੋ, ਭਾਵੇਂ 2 ਲੱਖ ਕਮਾ ਰਹੇ ਹੋ, ਤੁਸੀਂ ਆਪਣਾ ਇੱਕ ਉਹ ਰਿਟਰਨ ਵਾਲਾ ਕਾਗਜ਼ ਕਰਨ ਤੁਸੀਂ ਸ਼ੁਰੂ ਕਰ ਦਿਓ, ਉਹ ਇਸ ਦੇ ਨਾਲ ਰਿਕੋਗਨੀਸ਼ਨ ਮਿਲਦੀ ਹੈ। ਇੱਕ ਰਿਟਰਨ ਫਾਈਲ ਹੋਏਗੀ ਤੇ ਤੁਸੀਂ ਕਿੱਥੇ ਲੋਨ ਲੈਣ ਜਾਓਗੇ ਜਾਂ ਕਿਸੇ ਸਕੀਮ ਲਈ ਤੁਸੀਂ ਅਪਲਾਈ ਕਰੋਗੇ ਤਾਂ ਉਹਨਾਂ ਨੂੰ ਕਿ ਵੀ ਹਾਂ, ਇੰਨੀ ਇਸਨੇ ਡਿਸਕਲੋਜ਼ ਕੀਤੀ ਹੈ। ਤੇ ਹਾਲਾਂਕਿ ਮੈਂ ਤੁਹਾਨੂੰ ਕਹਿ ਰਿਹਾ 7 ਲੱਖ ਤੱਕ, ਇਹ ਮੈਂ ਬਲੈਂਕਟ ਨਹੀਂ ਹੈਗੀ, ਇਹ ਰਿਬੇਟ ਦੇ ਬਾਅਦ ਹੈ ਕਿ 7 ਲੱਖ ਤੱਕ ਤੁਹਾਨੂੰ ਟੈਕਸ ਦੇਣ ਦੀ ਲੋੜ ਨਹੀਂ ਹੈਗੀ।
ਬਿਲਕੁਲ ਲੋੜ ਨਹੀਂ ਹੈਗੀ।
ਤੇ ਤੁਸੀਂ ਮੰਨ ਕੇ ਸਕਦੇ ਹੋ, ਤੁਸੀਂ 5 ਲੱਖ ਕਮਾ ਰਹੇ ਹੋ, 3 ਲੱਖ ਕਮਾ ਰਹੇ ਹੋ, 2.5 ਲੱਖ ਕਮਾ ਰਹੇ ਹੋ, ਤੁਸੀਂ ਆਪਣੇ ਰਿਟਰਨ ਦਿਖਾਓ। ਜੇ ਤਨਖਾਹ ਦੀ ਕਮਾ ਰਹੇ ਹੋ ਤਾਂ ਤਨਖਾਹ ਦੇ। ਹੁਣ ਕਈਆਂ ਨੂੰ ਲੱਗਦਾ ਕਿ ਵੀ ਮੇਰੀ ਤਾਂ ਸੈਲਰੀ ਆ ਰਹੀ ਹੈ, ਹੁਣ ਮੈਂ ਬਾਹਰ ਜਾ ਕੇ ਕੀਰਤਨ ਵੀ ਕਰ ਰਿਹਾ। ਜਿਨ੍ਹਾਂ ਨੂੰ ਪਤਾ ਹੈ ਉਹਨਾਂ ਨੇ ਤੇ ਵਧੀਆ ਹੈ, ਜੇਕਰ ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੂੰ ਦੱਸ ਰਿਹਾ, ਭਾਵੇਂ ਤੁਸੀਂ ਸੈਲਰੀ ਲੈ ਰਹੇ ਹੋ ਜਾਂ ਤੁਹਾਡੇ ਕੋਲ ਹੋਰ ਕੋਈ ਇਨਕਮ ਹੈ, ਜੇ ਕਿਸੇ ਦੀ ਖੇਤੀ ਦੀ ਇਨਕਮ ਹੈ, ਖੇਤੀ ਦੀ ਇਨਕਮ ਵੀ ਉਹਦੇ ਨਾਲ ਦਿਖਾਓ। ਕਈ ਲੋਕੀ ਸੋਚਦੇ ਕਿ ਖੇਤੀ ਇਨਕਮ ਹੈ ਹੀ ਟੈਕਸ ਫ੍ਰੀ। ਮੈਂ ਮੰਨਦਾ ਟੈਕਸ ਫ੍ਰੀ ਹੈਗੀ, ਲੇਕਿਨ ਜਦੋਂ ਦੂਸਰੀ ਇਨਕਮ ਨਾਲ ਜੁੜ ਜਾਂਦੀ ਹੈ ਤੇ ਉਹ ਡਿਸਕਲੋਜ਼ ਹੋ ਜਾਂਦੀ ਹੈ, ਤੁਸੀਂ ਇੱਕ ਡਿਸਕਾਊਂਟਡ ਟੈਕਸ ਲੱਗਦਾ ਉਸ ਜੇ ਲਈ।
ਡਿਸਕਲੋਜ਼
ਲੇਕਿਨ ਜਿਹੜੀ ਐਗਜ਼ੈਂਪਸ਼ਨ ਲਿਮਿਟ ਤੋਂ ਹੈ ਹੀ ਥੱਲੇ, ਉਸ ਨੂੰ ਕੋਈ ਘਬਰਾਉਣ ਦੀ ਲੋੜ ਨਹੀਂ ਹੈਗੀ। ਆਪਣੇ ਕਾਗਜ਼ ਅੱਛੇ ਕਰੋ ਔਰ ਉਸ ਕਾਗਜ਼ ਦੇ ਬੇਸਿਸ ਤੇ ਆਪਣੇ ਬੈਂਕ ਅਕਾਊਂਟ ਛੋਟੇ ਛੋਟੇ ਤੁਸੀਂ ਕਰਦੇ ਰਹੋ ਤੇ ਉਸ ਦੇ ਨਾਲ ਤੁਸੀਂ ਜਿੰਨਾ ਹੈ ਤੁਹਾਡੇ ਕੋਲ ਉਸ ਦੇ ਨਾਲ ਤੁਸੀਂ ਗਰੋ ਕਰੋ, ਵਧੋ। ਸਾਡੀ ਤੇ ਚਾਹ ਹੈ ਮਨ ਦੀ।
ਚਲੋ ਠੀਕ ਹੈ, ਅੱਜ ਸੰਗਤਾਂ ਨੂੰ ਪਤਾ ਲੱਗ ਗਿਆ ਕਿ Income Tax Return ਕਰਨੀ ਚਾਹੀਦੀ ਹੈ। ਲਾਭ ਕੀ ਨੇ? ਕੇਵਲ ਲੋਨ ਤੱਕ ਹੀ ਸੀਮਤ ਹੈ ਜਾਂ ਫਿਰ ਹੋਰ ਵੀ ਕੋਈ ਲਾਭ ਲਿੱਤੇ ਜਾ ਸਕਦੇ ਨੇ?
ਦੇਖੋ, ਲੋਨ ਤੱਕ ਹੀ ਸੀਮਤ ਨਹੀਂ ਹੈ ਇਸ ਇੱਕ ਬੇਸਿਕਲੀ ਹਰ ਇੱਕ
ਕਿਉਂਕਿ ਮੈਂ ਤੁਹਾਨੂੰ ਰੋਕਣਾ ਚਾਹਾਂਗਾ, ਮੈਂ ਸਵਾਲ ਤੁਹਾਨੂੰ ਆ ਕੀਤਾ, ਬਹੁਤਾਤ ਗਿਣਤੀ 'ਚ ਇਹ ਵੀ ਸੁਣਨ ਨੂੰ ਮਿਲਦਾ ਹੈ ਪ੍ਰਚਾਰਕਾਂ ਦੇ ਵੱਲੋਂ, ਸਾਡੇ ਕੋਲ ਇੰਨਾ ਕੁ ਹੈਗਾ, ਅਸੀਂ ਇੰਨੇ 'ਚ ਗੁਜ਼ਾਰਾ ਕਰ ਲਾਂਗੇ, ਸਾਨੂੰ ਲੋਨ ਦੀ ਲੋੜ ਨਹੀਂ ਹੈ। ਪਰੰਤੂ ਸਮਾਂ ਪਾ ਕੇ ਫਿਊਚਰ 'ਚ ਬੱਚਿਆਂ ਵਾਸਤੇ, ਪੜ੍ਹਾਈ ਵਾਸਤੇ ਲੋਨ, ਘਰ ਵਾਸਤੇ ਲੋਨ, ਉਹ ਕਿਤੇ ਨਾ ਕਿਤੇ ਲੈਣਾ ਪੈ ਸਕਦਾ ਹੈ। ਫਿਰ ਉੱਥੇ Income Tax Return ਨਹੀਂ ਕੀਤੀ ਹੁੰਦੀ ਉਹਨਾਂ ਨੇ, ਉੱਥੇ ਲੋਨ ਦਾ ਸਾਫ਼ ਕੋਰੀ ਨਾ ਹੋ ਜਾਂਦੀ ਹੈ।
ਨਹੀਂ, ਬਿਲਕੁਲ ਹੈ। ਦੇਖੋ, ਪਹਿਲੇ ਜਦੋਂ ਸੀਗੇ ਆਪਾਂ ਜਾਂ ਸਾਡੇ ਬਜ਼ੁਰਗ ਸੀਗੇ, ਉਹ ਇਸ ਚੀਜ਼ ਦੇ ਬਿਲਕੁਲ ਖਿਲਾਫ ਹੁੰਦੇ ਸੀਗੇ ਕਿ ਤੁਸੀਂ ਕੋਈ ਵੀ ਚੀਜ਼ ਲੋਨ 'ਤੇ ਲੈ ਕੇ ਚੱਲੋ, ਠੀਕ ਹੈ। ਲੇਕਿਨ ਉਸ ਵੇਲੇ ਦੀ ਜੀਵਨ ਸ਼ੈਲੀ ਡਿਫਰੈਂਟ ਸੀਗੀ, ਅੱਜ ਦੀ ਜੀਵਨ ਸ਼ੈਲੀ ਇਸ ਤਰ੍ਹਾਂ ਦੀ ਹੈ ਨਹੀਂ। ਉਸ ਵੇਲੇ ਲੋਕ ਜਿੱਥੇ ਸੀਗੇ ਪਿੰਡਾਂ 'ਚ ਰਹਿੰਦੇ ਸੀਗੇ ਜਾਂ ਸ਼ਹਿਰ 'ਚ ਰਹਿੰਦੇ ਸੀਗੇ, ਇੱਕ ਯੂਨਾਈਟਿਡ ਫੈਮਿਲੀ ਹੁੰਦੀ ਸੀਗੀ, ਬਹੁਤ ਜ਼ਿਆਦਾ ਦਿਖਾਵਾ ਨਹੀਂ ਸੀਗਾ, ਬਹੁਤ ਜ਼ਿਆਦਾ ਵਿਸਤਾਰਾ ਨਹੀਂ ਸੀਗਾ।
ਅੱਜ ਬਿਲਕੁਲ ਉਲਟ ਹੈ।
ਅੱਜ ਬਿਲਕੁਲ ਉਲਟ ਹੈਗੀ। ਹੁਣ ਬੱਚੇ ਪਿੰਡ 'ਚ ਪੜ੍ਹ ਰਹੇ ਨੇ ਜਾਂ ਪਿੰਡ 'ਚੋਂ ਨਿਕਲ ਕੇ ਸ਼ਹਿਰਾਂ 'ਚ ਆ ਕੇ ਪੜ੍ਹ ਰਹੇ ਨੇ, ਸ਼ਹਿਰਾਂ 'ਚ ਆ ਕੇ ਰਹਿਣਾ। ਹੁਣ ਮੇਰੇ ਕੋਲ ਜਿਹੜਾ ਇੱਕ ਬੰਦਾ ਆ ਰਿਹਾ ਜਿਹੜਾ ਕਿ 15,000 ਰੁਪਏ ਰੈਂਟ ਦੇ ਰਿਹਾ, ਤਾਂ ਮੈਂ ਉਸਨੂੰ ਐਡਵਾਈਸ ਕਰਾਂਗਾ ਕਿ ਯਾਰ ਤੂੰ 15,000 ਦੀ ਕਿਸ਼ਤ ਬਣਾ ਕੇ ਆਪਣੀ ਪ੍ਰਾਪਰਟੀ ਲੈ ਲੈ। 15,000 ਦਾ ਤਾਂ ਆਪ ਜੀ ਰੈਂਟ ਹੀ ਦੇ ਰਹੇ ਹੋ ਨਾ, ਤਾਂ ਉਸਦੇ ਥੋੜ੍ਹਾ ਜਿਹਾ ਮਿਲਾ ਕੇ ਤੁਸੀਂ ਇਸ ਤਰ੍ਹਾਂ ਦਾ ਕਰ ਲਓ ਕਿ ਤੁਹਾਡੇ ਆਪਣੀ, ਕਿਉਂਕਿ ਹੁਣ ਤੁਸੀਂ ਰਹਿਣਾ ਇੱਥੇ ਹੈ, ਤੁਹਾਡਾ ਰੋਜ਼ਗਾਰ ਇੱਥੇ, ਤੁਸੀਂ ਸ਼ਹਿਰ 'ਚ ਆ ਗਏ ਹੋ, ਤਾਂ ਮੈਂ ਨੈਸੈਸਿਟੀ ਦੇ ਲਈ ਲੋਨ ਲੈਣ ਦੇ ਖਿਲਾਫ ਨਹੀਂ ਹੈਗਾ, ਲੇਕਿਨ ਲਗਜ਼ਰੀਜ਼ ਲਈ ਤੁਸੀਂ ਲੋਨ ਲੈ ਰਹੇ ਤੇ ਉਹ ਜੀ ਮੈਂ ਰੋਕਦਾ।
ਬਿਲਕੁਲ
ਹੁਣ ਤੁਸੀਂ ਜੇ ਰਿਟਰਨ ਫਾਈਲ ਕਰਦੇ ਹੋ, ਮੈਂ ਹੋਰ ਤੁਹਾਨੂੰ ਗੱਲ ਦੱਸਾਂ, ਸਿਰਫ ਰਿਟਰਨ ਹੀ ਨਹੀਂ, ਬੈਂਕਿੰਗ ਦੇ ਜਿਹੜੀ ਪਾਲਿਸੀਜ਼ ਹੈਗੀ ਹੈ RBI ਦੀ, ਜਿਹੜੀ ਬੈਂਕਰਸ ਨੂੰ ਵੀ ਹੈਗੀ ਹੈ। ਇੱਕ ਤਾਂ ਹੈਗੇ ਜਿਹੜੇ ਰੈਗੂਲਰ ਇਨਕਮ ਹੋਲਡਰਸ ਹੈਗੇ, ਜਿਸ ਤਰ੍ਹਾਂ ਕੋਈ ਸੈਲਰੀ ਇਨਕਮਸ ਹੋ ਗਿਆ, ਸਾਡਾ ਪ੍ਰੋਫੈਸ਼ਨਸ ਹੋ ਗਿਆ, ਡਾਕਟਰਸ ਹੋ ਗਏ, ਉਹਨਾਂ ਨੇ ਇਹ ਨਹੀਂ ਲਿਖਿਆ ਕਿ ਇਹ ਨੈਗੇਟਿਵ ਹੈਗੇ, ਲੇਕਿਨ ਉਹਨਾਂ ਨੇ ਇਹ ਲਿਖਿਆ ਕਿ ਜਿਹੜੇ ਇਰੈਗੂਲਰ ਇਨਕਮ ਵਾਲੇ ਹੈਗੇ ਉਹਨਾਂ ਨੂੰ ਤੁਸੀਂ ਤਵੱਜੋ ਨਹੀਂ ਦੇਣੀ। ਇਸ ਕਰਕੇ ਵੀ ਸਾਨੂੰ ਹੁੰਦਾ ਕੀ ਹੈਗਾ, ਸੀਜ਼ਨਲ ਹੁੰਦਾ ਜਾਂ ਤੁਸੀਂ ਕਮਾਈ ਕੀਤੀ, ਤੁਸੀਂ ਬੈਂਕ 'ਚ ਨਹੀਂ ਜਮ੍ਹਾਂ ਕਰਾਇਆ, ਬੈਂਕ ਵਾਲਿਆਂ ਨੂੰ ਪਤਾ ਕਿ ਵੀ ਇਹ ਰਾਗੀ ਸਿੰਘ ਹੈ ਜਾਂ ਇਹ ਪੰਡਿਤ ਹੈ ਜਾਂ ਮੌਲਵੀ ਹੈ, ਇਹ ਘਰ ਗਿਆ, ਇਸਨੇ ਅਰਦਾਸ ਵੀ ਕੀਤੀ ਜਾਂ ਪਾਠ ਕੀਤਾ ਜਾਂ ਭਜਨ ਗਾਇਆ, ਇਸਨੇ ਪੈਸੇ ਵੀ ਕਮਾਏ, ਲੇਕਿਨ ਬੈਂਕ 'ਚ ਰਿਫਲੈਕਟ ਹੀ ਨਹੀਂ ਹੋ ਰਿਹਾ।
ਟੋਟਲ ਕੈਸ਼ ਮਿਲਿਆ।
ਤੇ ਲੋਨ ਅੱਜ ਦੀ ਡੇਟ 'ਚ ਨੈਸੈਸਿਟੀਜ਼ ਲਈ ਜ਼ਰੂਰੀ ਵੀ ਹੋ ਗਿਆ।
ਬਿਲਕੁਲ।
ਹੁਣ ਆਉਣ ਵਾਲੇ ਸਮੇਂ 'ਚ ਤੁਸੀਂ ਬੱਚਿਆਂ ਨੂੰ ਪੜ੍ਹਾਉਣਾ ਹੈ, ਬੱਚਿਆਂ ਦੀ ਟਿਊਸ਼ਨ ਫੀਸ ਹੈਗੀਆਂ, ਜਾਂ ਬੱਚੇ ਪੜ੍ਹ ਕੇ ਹੋਰ ਅੱਗੇ ਜਾਣਾ ਚਾਹੁੰਦੇ ਨੇ ਤੇ ਤੁਸੀਂ ਐਜੂਕੇਸ਼ਨ ਲੋਨ ਵੀ ਲੈਣਾ ਚਾਹੁੰਦੇ ਹੋ, ਉਹਦੇ ਲਈ ਵੀ ਤੁਹਾਨੂੰ ਚਾਹੀਦਾ। ਫਿਰ ਕਿਸੇ ਦੇ ਭਾਵੇਂ ਉਹ ਬਾਹਰ ਜਾ ਕੇ ਕਿਰਤ ਕਰਨ ਲਈ, ਕੀਰਤਨ ਲਈ, ਪਾਠ ਕਥਾ ਵਿਚਾਰਾਂ ਲਈ ਜਾ ਰਿਹਾ ਜਾਂ ਵੈਸੇ ਹੀ ਆਪਣੀ ਫੈਮਿਲੀ ਨੂੰ ਕਿਸੇ ਮਿਲਣ ਜਾ ਰਿਹਾ, ਇਨਕਮ ਟੈਕਸ ਦੀ ਰਿਟਰਨ ਉੱਥੇ ਵੀ ਕੰਮ ਆਉਂਦੀ ਹੈ। ਫਿਰ ਤੁਸੀਂ ਹੋਰ ਕਈ ਚੀਜ਼ਾਂ ਨੇ ਜਿੱਥੇ ਇੱਕ ਬੇਸਿਕਲੀ ਇੱਕ ਕ੍ਰੈਡੀਬਿਲਟੀ, ਇੱਕ ਸਟੈਂਡਿੰਗ ਹੈ ਕਿਸੇ ਦੀ ਕਿ ਪਰਸਨ ਹਾਂ ਇਹਦਾ ਇੱਕ ਅਦਾਰਾ ਇਹ ਹੈਗਾ ਤੇ ਇਹ ਚੀਜ਼ਾਂ ਇਹ ਕਰ ਰਿਹਾ ਹੈਗਾ।
ਕੋਈ ਏਜ ਲਿਮਿਟ ਵੀ ਹੈ? ਮੰਨ ਲਓ ਪ੍ਰਚਾਰਕਾਂ ਨੇ ਲੰਬੇ ਸਮੇਂ ਤੋਂ ਰਿਟਰਨ ਫਾਈਲ ਨਹੀਂ ਕੀਤੀ ਹੈਗੀ, ਹੁਣ ਜਿਨ੍ਹਾਂ ਨੇ ਪ੍ਰੋਗਰਾਮ ਵੇਖਿਆ, ਜਿਨ੍ਹਾਂ ਨੂੰ ਪਤਾ ਲੱਗਿਆ, ਮੈਂ ਇੱਥੇ ਵੀ ਬੇਨਤੀ ਕਰਨਾ ਚਾਹਾਂਗਾ ਸਾਡੇ ਪ੍ਰਚਾਰਕਾਂ ਨੂੰ, ਕੋਸ਼ਿਸ਼ ਕਰੀਏ ਜਿੱਥੇ ਅਸੀਂ ਇੰਨਾ ਵੱਡਾ ਗਿਆਨ ਗੁਰੂ ਘਰ ਦਾ ਲੈ ਰਹੇ ਹਾਂ, ਧਰਮ ਗ੍ਰੰਥਾਂ ਦਾ ਗਿਆਨ ਅਸੀਂ ਹਾਸਲ ਕੀਤਾ ਹੈ, ਕੋਸ਼ਿਸ਼ ਕਰੀਏ ਅੱਜ ਸਮੇਂ ਦਾ ਹਾਣੀ ਬਣਨ ਵਾਸਤੇ ਸਾਨੂੰ ਆਹ ਗਿਆਨ ਵੀ ਲੈਣਾ ਪਵੇਗਾ।
ਹੂੰ ਹੂੰ
ਜੇਕਰ ਅਸੀਂ ਆਪਣੇ ਬੱਚਿਆਂ ਦਾ ਭਵਿੱਖ ਚਾਹੁੰਦੇ ਹਾਂ ਉੱਜਲ ਹੋਵੇ, ਸਾਡਾ ਆਉਣ ਵਾਲਾ ਸਮਾਂ ਉੱਜਲ ਹੋਵੇ, ਸਾਨੂੰ ਕਿਤੇ ਨਾ ਕਿਤੇ ਸਮੇਂ ਦਾ ਹਾਣੀ ਬਣਨ ਵਾਸਤੇ ਇਹਨਾਂ ਚੀਜ਼ਾਂ ਨੂੰ ਫੋਲੋ ਕਰਨਾ ਪਵੇਗਾ। ਕੋਈ ਏਜ ਲਿਮਟ ਵੀ ਹੈ ਵੀ ਇੰਨੀ ਚਿਰ ਤੋਂ ਅਸੀਂ ਰਿਟਰਨ ਫਾਈਲ ਕਰ ਦਈਏ, ਬੱਚਿਆਂ ਦੀ ਹੋ ਜਾਏ ਏਜ ਲਿਮਟ ਜਾਂ ਫਿਰ ਆਪਣੀ ਏਜ ਲਿਮਟ?
ਕਿਸ ਚੀਜ਼ ਦੀ? ਨਹੀਂ, ਹੁਣ ਦੇਖੋ, ਪਹਿਲੇ ਹੁੰਦਾ ਸੀਗਾ ਕਿ ਤੁਸੀਂ ਪੁਰਾਣੇ ਰਿਟਰਨ ਵੀ ਫਾਈਲ ਕਰ ਲੈਂਦੇ ਸੀਗੇ। ਹੁਣ ਉਹ ਬੜਾ ਡੀਪ ਵਿਸ਼ਾ ਹੈ, ਮੈਂ ਉਸ ਦੇ ਉੱਪਰ ਨਾ ਜਾਵਾਂ, ਕਿਉਂਕਿ ਅਪਡੇਟਡ ਰਿਟਰਨਸ ਕਹਿੰਦੇ ਨੇ ਜਿਹੜੇ 2 ਸਾਲ ਪੁਰਾਣੇ ਤੁਸੀਂ ਰਿਟਰਨ ਫਾਈਲ ਕਰ ਸਕਦੇ ਹੋ।
ਜੀ
ਲੇਕਿਨ ਜੇ ਕਿਸੇ ਨੇ ਨਹੀਂ ਵੀ ਭਰੀ, ਕਹਿੰਦੇ ਜਦੋਂ ਜਾਗੋ ਤਦ ਸਵੇਰਾ, ਹੁਣ ਤੋਂ ਭਰਨਾ ਸ਼ੁਰੂ ਕਰ ਦਿਓ। ਮੈਂ ਇਹ ਨਹੀਂ ਕਹਿੰਦਾ, ਮੈਂ ਕਿਸੇ ਗਵਰਨਮੈਂਟ ਦੀ ਪਾਲਿਸੀ ਨੂੰ ਪ੍ਰਮੋਟ ਨਹੀਂ ਕਰ ਰਿਹਾ, ਲੇਕਿਨ ਮੈਂ ਆਪਣੇ ਇਹਨਾਂ ਵੀਰਾਂ ਨੂੰ ਜਿਹੜੇ ਕਿ ਰਿਟਰਨ ਨਹੀਂ ਫਾਈਲ ਕਰ ਪਾਉਂਦੇ ਜਾਂ ਬੈਂਕ ਅਕਾਊਂਟ ਪ੍ਰੋਪਰਲੀ ਮੇਨਟੇਨ ਨਹੀਂ ਕਰ ਪਾਉਂਦੇ, ਉਹਨਾਂ ਲਈ ਮੈਂ ਚਾਹਾਂਗਾ ਕਿ ਵੀ ਤੁਸੀਂ ਭਾਵੇਂ ਤੁਸੀਂ 2 ਲੱਖ ਕਮਾ ਰਹੇ ਹੋ, ਭਾਵੇਂ 4 ਲੱਖ ਕਮਾ ਰਹੇ ਹੋ, ਜ਼ਿਆਦਾ ਕਮਾ ਰਹੇ ਹੋ ਤਾਂ ਬਹੁਤ ਵਧੀਆ ਹੈ, ਹੋਰ ਜ਼ਿਆਦਾ ਕਮਾਓ ਸਾਨੂੰ ਤੇ ਜ਼ਿਆਦਾ, ਤੇ ਆਪਣਾ ਇੱਕ ਡਾਕੂਮੈਂਟਸ ਤੁਸੀਂ ਪ੍ਰੋਪਰਲੀ ਬਣਾ ਲਓ ਤਾਂ ਕਿ ਜਦੋਂ ਤੁਸੀਂ ਕਿਸੇ ਵੀ ਸਮੇਂ ਤੁਹਾਨੂੰ ਉਸ ਰਿਟਰਨਸ ਦੀ ਲੋੜ ਪੈ ਜਾਏ ਤਾਂ ਤੁਸੀਂ ਉਸ ਨੂੰ ਦਿਖਾ ਸਕੋ।
ਜੀ
ਹੋਰ ਇੱਕ ਚੀਜ਼ ਮੈਂ ਡਾਕਟਰ ਸਾਹਿਬ ਇਸ ਦੇ ਨਾਲ ਤੁਹਾਨੂੰ ਕਰਾਂਗਾ ਕਿ ਇੱਕ ਤੇ ਹੋ ਗਿਆ ਕਿ ਜਿਹੜੇ ਜਿਨ੍ਹਾਂ ਕੋਲ, ਮੈਂ ਪਹਿਲੇ ਵੀ ਜਿਸ ਤਰ੍ਹਾਂ ਵਰਡ ਯੂਜ਼ ਕੀਤਾ ਕਿ ਬਰਕਤ ਮਹਾਰਾਜ ਦਾ ਨਾਮ ਵੀ ਹੈ, ਸਭ ਕੁਝ ਹੈ, ਲੇਕਿਨ ਇੱਕ ਜਿਹੜੇ ਜਿਨ੍ਹਾਂ ਦੇ ਵਿਚਾਰੇ ਹੈ ਹੀ ਥੋੜਾ ਕਿਸੇ ਦੇ ਮੁਲਾਜ਼ਮ ਤਾਂ ਹਾਂ ਜਿਹੜਾ ਕਿ ਹੈ, ਉਹਨਾਂ ਨੂੰ ਵੀ ਮੈਂ ਕਹਾਂਗਾ ਕਿ ਜਿੰਨਾ ਵੀ ਤੁਸੀਂ ਥੋੜਾ ਬਹੁਤ ਬਚਤ ਕਰ ਸਕਦੇ ਹੋ ਭਵਿੱਖ ਲਈ, ਕਿਉਂਕਿ ਗੌਰਮੈਂਟ ਦੀ ਸਕੀਮਸ ਹੈਗੀਆਂ ਜਿਹੜੀ ਪਤਾ ਨਹੀਂ ਹੁੰਦੀ ਹੈ, ਜਿਹੜੀ ਜਾਗਰੂਕਤਾ ਨਹੀਂ ਹੈਗੀ ਹੈ ਗੌਰਮੈਂਟ ਦੀ।
ਬਿਲਕੁਲ, ਕੇਵਲ ਸਮੇਂ ਦਾ ਗੁਜ਼ਾਰਾ ਚੱਲ ਰਿਹਾ।
ਹੁਣ ਆਪਾਂ ਦੇਖੋ, ਗੌਰਮੈਂਟ ਜਦੋਂ ਕੋਈ ਸਕੀਮ ਲੈ ਕੇ ਆਉਂਦੀ ਹੈ, ਉਹ ਕਿਸੇ ਧਰਮ ਜਾਂ ਉਸ ਨੂੰ ਦੇਖਣ ਲਈ ਆਉਂਦੀ, ਉਹ ਸਰਬ ਸਾਂਝੀ ਹੁੰਦੀ ਹੈ ਸਾਰਿਆਂ ਲਈ, ਪੂਰੇ ਇੰਡੀਆ ਲਈ ਹੈਗੀ ਤੇ ਪੂਰੇ ਇੰਡੀਆ ਲਈ ਹੈਗੀ।
ਬਿਲਕੁਲ
ਪੈਨਸ਼ਨ ਯੋਜਨਾ ਹੈਗੀਆਂ 18 ਤੋਂ ਲੈ ਕੇ 40 ਸਾਲ ਦੇ ਵਿਅਕਤੀ ਲਈ, ਤੁਸੀਂ ਮੁਸ਼ਕਿਲ ਨਾਲ 50 ਰੁਪਏ ਤੋਂ ਸ਼ੁਰੂ ਹੋ ਜਾਂਦਾ ਪ੍ਰੀਮੀਅਮ ਤੇ 200-300 ਰੁਪਏ ਏਜ ਵਾਈਜ਼ ਥੋੜ੍ਹਾ ਜਿਹਾ ਵੱਧਦਾ ਜਾਂਦਾ। ਤੁਸੀਂ 60 ਸਾਲ ਤੱਕ ਪ੍ਰੀਮੀਅਮ ਦੇਣਾ ਤੇ ਤੁਸੀਂ ਕਵਰਡ ਹੋ। ਤੁਹਾਨੂੰ 60 ਸਾਲ ਤੋਂ ਬਾਅਦ ਤੁਸੀਂ ਹੋ ਤੇ ਤੁਹਾਨੂੰ 1000 ਤੋਂ ਲੈ ਕੇ 5000 ਪੈਨਸ਼ਨ ਮਿਲੇਗੀ, ਨਹੀਂ ਹੋ ਤੇ ਤੁਹਾਡੇ ਪਰਿਵਾਰ ਨੂੰ ਮਿਲੇਗੀ। ਕੁਛ ਵੀ ਨਹੀਂ, ਬਾਕੀ ਕੁਛ ਵੀ ਹੈ ਤਾਂ ਤੁਹਾਨੂੰ ਇੰਸ਼ੋਰੈਂਸ ਦਾ ਅਮਾਉਂਟ ਮਿਲੇਗਾ। ਔਰ ਇਸ ਤੋਂ ਬਾਅਦ ਜੀਵਨ ਜੋਤੀ ਯੋਜਨਾ ਹੈਗੀ ਹੈ, ਗੌਰਮੈਂਟ ਦੀ ਹੈਗੀ, ਇੰਸ਼ੋਰੈਂਸ ਦੀ ਹੈਗੀ। ਤੁਸੀਂ ਸਾਲ ਦਾ 300, 350, 400 ਰੁਪਇਆ ਤੁਸੀਂ ਇੰਸ਼ੋਰੈਂਸ ਦਾ ਪੇ ਕਰਨਾ ਹੈ, ਤੁਹਾਡੇ 2 ਲੱਖ ਦਾ ਇੰਸ਼ੋਰੈਂਸ ਕਵਰੇਜ ਮਿਲੇਗਾ ਤੁਹਾਨੂੰ। ਬਾਕੀ ਜਿਹੜੇ ਥੋੜ੍ਹੇ ਹੋਰ ਠੀਕ ਨੇ, ਜਿਹੜਾ ਥੋੜ੍ਹਾ ਰਿਸਕ ਲੈ ਸਕਦੇ ਨੇ, ਸਿਸਟਮੈਟਿਕ ਇਨਵੈਸਟਮੈਂਟਸ ਪਲਾਨ ਹੁੰਦੇ ਨੇ। ਤੁਸੀਂ 500 ਰੁਪਏ ਤੋਂ ਸ਼ੁਰੂ ਕਰੋ। ਤੁਸੀਂ ਮੰਨ ਕੇ ਚੱਲੋ ਕਿ ਤੁਸੀਂ ਆਪਾਂ ਦਸਵੰਧ ਇੱਕ ਕੱਢਦੇ ਹਾਂ ਨਾ ਕਿ ਆਪਾਂ ਆਪਣੇ Gurbani 'ਚ ਹੈਗਾ, ਜਿਹੜੇ ਕੱਢਦੇ ਨੇ ਤਾਂ ਬਹੁਤ ਵਧੀਆ।
ਬਿਲਕੁਲ,
ਉਸ ਤੋਂ ਬਾਅਦ ਤੁਸੀਂ ਇੱਕ ਦਸਵੰਧ ਹੋਰ ਕੱਢ ਲਓ ਆਪਣੀ ਸੇਵਿੰਗਸ ਲਈ, ਜਿਹੜਾ ਕਿ ਆਪਣੇ ਬੱਚਿਆਂ ਦੇ ਭਵਿੱਖ ਲਈ ਹੈਗਾ, ਬੈਸਟ ਫਿਊਚਰ ਵਾਸਤੇ ਹੈਗਾ।
ਬੈਸਟ ਫਿਊਚਰ ਵਾਸਤੇ।
ਤੁਸੀਂ ਇਹਨਾਂ ਚੀਜ਼ਾਂ ਨੂੰ ਦੇਖੋ, ਬੈਂਕ ਦੇ ਆਪਣੇ ਸਿਸਟਮ ਹੈਗੇ, ਬੈਂਕ ਦੀ RD policies ਹੈ, ਪੋਸਟ ਆਫਿਸ ਦੀ ਸੇਵਿੰਗ ਸਕੀਮਸ ਹੈਗੀਆਂ। ਹੁਣ ਆਪਣੀ ਸੋਚ ਨੂੰ ਤੇ ਆਦਤ ਨੂੰ ਚੇਂਜ ਕਰਨ ਦਾ ਹੈਗਾ। ਇੱਕ ਬੰਦਾ 10 ਲੱਖ ਕਮਾ ਕੇ ਵੀ ਨਹੀਂ ਸੇਵ ਕਰ ਸਕਦਾ, ਇੱਕ ਬੰਦਾ ਲੱਖ ਰੁਪਇਆ 50,000 ਕਮਾ ਕੇ ਵੀ ਸੇਵ ਕਰ ਲੈਂਦਾ।
ਕਿਆ ਬਾਤ,
ਸੋਚਣ ਵਾਲੀ ਗੱਲ ਹੈ, ਜੇ ਆਪਾਂ 10 ਘੰਟੇ ਦਾ ਸਫ਼ਰ ਕਰਨਾ ਤੇ ਸਾਡੇ ਕੋਲ ਇੱਕ ਬੋਟਲ ਪਾਣੀ ਹੈ, ਅਸੀਂ ਉਸ ਨੂੰ ਸਿਪ ਸਿਪ ਕਰਕੇ ਪੀਵਾਂਗੇ ਤੇ ਐਂਡ ਦੇ ਸਮੇਂ ਲਈ ਬਚਾ ਕੇ ਰੱਖਾਂਗੇ। ਜੇ ਸਾਡੇ ਕੋਲ ਬੋਤਲਾਂ ਦੇ ਬੋਤਲਾਂ ਭਰੇ ਨੇ ਤੇ ਅਸੀਂ ਡੇਗੀ ਜਾਵਾਂਗੇ ਪਾਣੀ ਨੂੰ ਉਹ ਐਂਡ ਦੇ ਸਮੇਂ। ਤੁਸੀਂ ਆਪਣਾ ਫਿਊਚਰ ਕਰੰਟ ਨੂੰ ਖਰਾਬ ਕਰਕੇ ਨਹੀਂ ਕਰਨਾ, ਲੇਕਿਨ ਕਰੰਟ ਨੂੰ ਥੋੜ੍ਹਾ ਜਿਹਾ ਤਕਲੀਫ, ਕਰੰਟ ਮੇਰਾ ਵਰਤਮਾਨ ਨੂੰ ਤੁਸੀਂ ਆਪਣੇ
ਵਰਤਮਾਨ ਸਮਾਂ, ਬਿਲਕੁਲ
ਯਥਾਸਕਤ ਰੱਖ ਕੇ ਫਿਊਚਰ, ਹਾਂ, ਥੋੜ੍ਹਾ ਜਿਹਾ ਟਾਈਟ ਕਰਕੇ ਆਪਣੇ ਆਪ ਨੂੰ ਫਿਊਚਰ ਲਈ ਸੋਚੋ।
ਕੋਸ਼ਿਸ਼ ਕਰੀਏ ਮੌਜੂਦਾ ਸਮਾਂ ਵੀ ਸਾਡਾ ਸੁੱਖ ਦਾ ਹੋਵੇ ਤੇ ਆਉਣ ਵਾਲਾ ਸਮਾਂ ਸਾਡਾ ਸੁੱਖ ਦਾ ਹੋਵੇ।
ਬੈਂਕ 'ਚ ਪੈਸਾ ਜਮ੍ਹਾਂ ਕਰਾਉਣ 'ਚ ਬਿਲਕੁਲ ਨਾ ਡਰੋ। 10 ਲੱਖ ਤੱਕ ਕਮਾ ਰਹੇ ਹੋ, 10 ਲੱਖ ਤੱਕ ਦੀ ਜਮ੍ਹਾਂ ਕਰਾ ਰਹੇ ਹੋ ਤਾਂ ਸੇਵਿੰਗ ਅਕਾਊਂਟ ਠੀਕ ਹੈ। ਉਸ ਤੋਂ ਉੱਪਰ ਜਾਂਦੇ ਹੋ ਤੇ ਤੁਸੀਂ ਆਪਣਾ ਆਧਾਰ ਕਾਰਡ ਦੇ ਨਾਲ ਉਦਯਮ ਕਾ ਰਜਿਸਟ੍ਰੇਸ਼ਨ ਕਰਾਓ, ਜ਼ਿਆਦਾ ਪੈਸੇ ਜ਼ਿਆਦਾ ਕਮਾਓ, ਜ਼ਿਆਦਾ ਜਮ੍ਹਾਂ ਕਰਾਓ, ਰਿਟਰਨ ਫਾਈਲ ਕਰੋ, ਟੈਕਸ ਪਲੈਨਿੰਗ ਕਰੋ, ਟੈਕਸ ਇਵੇਜਨ ਨਾ ਕਰੋ। ਟੈਕਸ ਦੀ ਚੋਰੀ ਨਹੀਂ ਕਰਨੀ ਆਪਾਂ, ਟੈਕਸ ਦੀ ਪਲੈਨਿੰਗ ਕਰਨੀ ਹੈ। ਔਰ ਮੈਂ ਤੁਹਾਨੂੰ ਗੱਲ ਦੱਸਦਾ, 25 ਸਾਲ ਹੋ ਗਏ, ਮੈਂ 25 ਸਾਲ ਤੋਂ ਜ਼ਿਆਦਾ ਹੀ ਹੋ ਗਏ ਮੈਨੂੰ ਇਨਕਮ ਟੈਕਸ ਦੀ ਪ੍ਰੈਕਟਿਸ ਕਰਦੇ ਹੋਏ। ਇਨਕਮ ਟੈਕਸ ਡਿਪਾਰਟਮੈਂਟ ਕਦੇ ਕਿਸੇ ਨੂੰ ਨਾਜਾਇਜ਼ ਤੰਗ ਨਹੀਂ ਕਰਦਾ, ਮੈਂ ਕਹਿ ਰਿਹਾ। ਸਿਰਫ ਉਹਨਾਂ ਦੀ ਮਜਬੂਰੀ ਹੁੰਦੀ ਹੈ। ਹੁਣ ਇੱਕ ਪਰਸਨ ਆਉਂਦਾ ਹੀ ਕਹਿੰਦਾ ਮੇਰੀ ਇਨਕਮ ਨਹੀਂ ਹੈ, ਰਿਟਰਨ ਨਹੀਂ ਫਾਈਲ ਕਰੀ, ਬੈਂਕ 'ਚ ਕਰਾਤੇ ਜਮ੍ਹਾਂ 10-15 ਲੱਖ ਰੁਪਏ, ਔਰ ਜਦ ਮਿਸਮੈਚ ਹੁੰਦਾ, ਅੱਜ ਕੱਲ੍ਹ ਹਿਊਮਨ ਟੱਚ ਨਹੀਂ, ਅੱਜ ਕੱਲ੍ਹ ਸਿਸਟਮਸ ਹੈਗੇ।
ਬਿਲਕੁਲ।
ਸਿਸਟਮ ਪੈਨ ਤੁਸੀਂ ਨਹੀਂ ਬੋਲਦੇ, ਤੁਹਾਡਾ ਪੈਨ ਕਾਰਡ ਬੋਲਦਾ, ਤੁਹਾਡਾ ਆਧਾਰ ਕਾਰਡ ਬੋਲਦਾ, ਤੁਹਾਡੀ ਚੀਜ਼ਾਂ ਜਿਹੜਾ ਤੁਸੀਂ ਆਨਲਾਈਨ ਚੀਜ਼ਾਂ ਕਰਦੇ ਹੋ ਉਹ ਬੋਲਦੀ ਹੈ। ਉਹ ਗੌਰਮੈਂਟ ਦੇ ਕੋਲ ਬਹੁਤ ਬੜਾ ਡਾਟਾ ਹੈਗਾ। ਸਾਡੇ ਕੋਲ ਵੀ ਜਦ ਪਰਸਨ ਆਉਂਦਾ, ਅਸੀਂ ਇਨਕਮ ਟੈਕਸ ਲੌਗਇਨ ਕਰਕੇ ਦੱਸ ਦਿੰਦੇ ਹਾਂ ਕਿ ਤੁਹਾਡੀ ਇਹ FD ਹੈ, ਤਾਂ ਉਹ ਤੇ ਇਨਕਮ ਟੈਕਸ ਦਾ ਪੂਰਾ ਡਿਪਾਰਟਮੈਂਟ ਹੈ। ਤੇ ਉਸ ਚੀਜ਼ 'ਚ ਕੋਈ ਘਬਰਾਉਣ ਦੀ ਲੋੜ ਨਹੀਂ। ਟੈਕਸ ਪਲੈਨਿੰਗ ਕਰੋ, ਥੋੜ੍ਹੀ ਕਮਾਈ ਕਰ ਰਹੇ ਹੋ ਤਾਂ ਵੀ ਉਸਨੂੰ ਬਚਤ ਕਰੋ ਤੇ ਔਰ ਰਿਟਰਨ ਫਾਈਲ ਕਰੋ। ਕੋਈ ਮੈਂਡੇਟਰੀ ਨਹੀਂ ਹੈਗੀ, ਮੈਂਡੇਟਰੀ ਨਹੀਂ ਹੈਗੀ ਰਿਟਰਨ ਫਾਈਲ ਕਰਨੀ ਜੇ ਤੁਹਾਡੀ ਇਨਕਮ ਟੈਕਸੇਬਲ ਨਹੀਂ ਹੈ, ਲੇਕਿਨ ਜੇ ਭਰੋਗੇ ਤਾਂ ਤੁਹਾਨੂੰ ਬੈਨੀਫਿਟ ਹੈ।
ਪਤਾ ਲੱਗੇਗਾ। ਬਿਲਕੁਲ। ਸੱਚਮੁੱਚ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਅੱਜ ਬੜੀ ਖੁਸ਼ੀ ਹੋਈ, ਖਾਸ ਕਰਕੇ ਉਹ ਵਿਸ਼ਾ ਜਿਹੜਾ ਕਦੀ ਛੋਹਿਆ ਨਹੀਂ ਸੀ, ਕਿਸੇ ਵੀ ਪਲੇਟਫਾਰਮ ਤੋਂ ਅਸੀਂ ਇਸ ਵਿਸ਼ੇ ਨੂੰ ਟੱਚ ਕਰਨ ਦੀ ਕੋਸ਼ਿਸ਼ ਨਹੀਂ ਕੀਤੀ, ਪਰ ਅੱਜ ਧੰਨਵਾਦ ਕਰਦੇ ਹਾਂ ਅਕਾਲ ਪੁਰਖ ਦਾ ਜਿਨ੍ਹਾਂ ਨੇ ਸੋਝੀ ਬਖਸ਼ੀ ਤੁਹਾਡੀਆਂ ਅਸੀਸਾਂ ਸਦਕਾ। ਧੰਨਵਾਦ ਸਾਡੇ ਅਤੀ ਸਤਿਕਾਰਯੋਗ ਸਰਦਾਰ ਗੁਰਦੀਪ ਸਿੰਘ CA ਉਹਨਾਂ ਦਾ, ਜਿਨ੍ਹਾਂ ਨੇ ਬੜੇ ਥੋੜ੍ਹੇ ਸਮੇਂ ਦੇ ਵਿੱਚ ਬੜੀ ਵਡਮੁੱਲੀ ਜਾਣਕਾਰੀ ਖਾਸ ਕਰਕੇ ਪ੍ਰਚਾਰਕਾਂ ਵਾਸਤੇ। ਮੈਂ ਤੇ ਬੇਨਤੀ ਕਰਾਂਗਾ ਜਿੰਨੇ ਵੀ ਸਾਡੇ ਪ੍ਰਚਾਰਕ ਇਸ ਪ੍ਰੋਗਰਾਮ ਦਾ ਆਨੰਦ ਲੈ ਰਹੇ ਨੇ, ਸੁਣ ਰਹੇ ਨੇ, ਕੋਸ਼ਿਸ਼ ਕਰੀਏ ਅਸੀਂ ਆਪਣਾ ਮੌਜੂਦਾ ਸਮਾਂ ਵੀ ਸੁੱਖ ਦਾ ਬਤੀਤ ਹੋਵੇ ਤੇ ਆਉਣ ਵਾਲਾ ਸਮਾਂ ਵੀ, ਸਾਡੀ ਜ਼ਿੰਦਗੀ ਵੀ, ਸਾਡੇ ਬੱਚਿਆਂ ਦਾ ਸਮਾਂ ਵੀ। ਜੇਕਰ ਚਾਹੁੰਦੇ ਹਾਂ ਸੱਚਮੁੱਚ ਕੁਝ ਸਰਕਾਰੀ ਸਕੀਮਾਂ ਚੱਲਦੀਆਂ ਨੇ ਜਿਨ੍ਹਾਂ ਬਾਰੇ ਅਸੀਂ ਐਡ ਨਹੀਂ ਕੀਤੀ ਪਰੰਤੂ ਚਲਦੀਆਂ ਪਈਆਂ ਨੇ, ਅਸੀਂ ਉਹਨਾਂ ਦਾ ਲਾਹਾ ਵੀ ਲਈਏ। ਜੇਕਰ ਸੱਚਮੁੱਚ ਅਸੀਂ ਹਜੇ ਤੱਕ ਇਨਕਮ ਟੈਕਸ ਰਿਟਰਨ ਫਾਈਲ ਨਹੀਂ ਕੀਤੀ ਤੇ ਕੋਸ਼ਿਸ਼ ਕਰੀਏ, ਲਾਭ ਸਾਨੂੰ ਮਿਲੇਗਾ, ਸਾਡੀ ਇਨਕਮ, ਸਾਡਾ ਖਰਚਾ ਪੂਰੀ ਡਿਟੇਲ ਦੇ ਨਾਲ ਸਾਡੇ ਤੇ ਸਤਿਕਾਰਯੋਗ ਸਰਦਾਰ ਗੁਰਦੀਪ ਸਿੰਘ ਸੀ ਉਹਨਾਂ ਨੇ ਇੱਕ ਇੱਕ ਪਹਿਲੂ ਤੋਂ ਪਰਦਾ ਚੱਕ ਕੇ ਡੀਪ ਨਾਲ ਜਾਣਕਾਰੀ ਦਿੱਤੀ ਹੈ। ਗੁਰਦੀਪ ਸਿੰਘ ਜੀ, ਅਕਸਰ ਇਹ ਵੇਖਿਆ ਜਾਂਦਾ ਹੈ ਕੁਝ ਸਾਡੇ ਪ੍ਰਚਾਰਕ ਆਨਲਾਈਨ ਕੋਚਿੰਗ ਵੀ ਦੇ ਰਹੇ ਨੇ, ਕੋਈ ਤਬਲੇ ਦੀ ਕੋਚਿੰਗ ਦੇ ਰਿਹਾ, ਕੋਈ ਹਾਰਮੋਨੀਅਮ ਦੀ ਕੋਚਿੰਗ ਦੇ ਰਿਹਾ, ਹਾਲਾਂਕਿ ਉਹ ਵੀ ਇਨਕਮ ਲੈ ਰਹੇ ਨੇ, ਉਹਨਾਂ ਦੀ ਇਨਕਮ ਰੇਜ਼ ਹੋ ਰਹੀ ਹੈ, ਕਿ ਉਹ ਵੀ ਇਨਕਮ ਟੈਕਸ ਦੇ ਰਾਹੀਂ ਸ਼ੋਅ ਕੀਤੀ ਜਾਵੇਗੀ, ਉਹ ਵੀ ਖਰਚਿਆਂ ਰਾਹੀਂ ਜਾਂ ਇਨਕਮ ਰਾਹੀਂ, ਕੋਈ ਹੈ ਇੱਥੇ ਸੰਵਿਧਾਨ?
ਬਿਲਕੁਲ ਹੈ ਜੀ, ਬਿਲਕੁਲ। ਮੈਂ ਤਾਂ ਕਹਿ ਰਿਹਾ ਭਾਵੇਂ ਤੁਹਾਡੇ ਕੋਲ ਕੈਸ਼ ਤੋਂ ਤਬਲਾ ਜਾ ਕੇ ਸਿਖਾ ਰਹੇ ਹੋ ਜਾਂ ਹਾਰਮੋਨੀਅਮ ਜਾ ਕੇ ਸਿਖਾ ਰਹੇ ਹੋ ਜਾਂ ਤੁਹਾਡੇ ਕੋਲ ਆਨਲਾਈਨ ਪੇਮੈਂਟ ਆ ਰਹੀ ਹੈ ਇਸ ਚੀਜ਼ ਨੂੰ ਸਿਖਾਉਣ ਲਈ, ਤਾਂ ਤੁਸੀਂ ਬਿਲਕੁਲ ਇਨਕਮ ਟੈਕਸ ਦਿਖਾਓ। ਔਰ ਇਹ ਕੈਸ਼ ਤੋਂ ਇਲਾਵਾ ਦੀ ਇਨਕਮ ਹੈ, ਦਿਖਾਉਣ 'ਚ ਕੋਈ ਹਰਜ਼ ਨਹੀਂ, ਇਹ ਬਿਲਕੁਲ ਦਿਖਾ ਕੇ ਤੁਸੀਂ ਆਪਣਾ ਇਹ ਵੀ ਤੁਸੀਂ ਅਕਾਊਂਟ ਫਾਰ ਉਸ ਨੂੰ ਕਰਾਓ।
ਯਾਨੀ ਕਿ ਡਰਨ ਦੀ ਕੋਈ ਲੋੜ ਨਹੀਂ ਸਾਡੇ ਤੇ ਇਨਕਮ ਟੈਕਸ ਦਾ।
ਕੋਈ ਲੋੜ ਨਹੀਂ ਡਰਨ, ਕੋਈ ਲੋੜ ਨਹੀਂ ਡਰਨ ਦੀ, ਕੋਈ ਲੋੜ ਨਹੀਂ, ਬਿਲਕੁਲ ਕੋਈ ਲੋੜ ਨਹੀਂ ਡਰਨ ਦੀ। ਆਪਣੇ ਇਨਕਮ 'ਚ ਦਿਖਾਓ ਤੇ ਉਸ ਨੂੰ ਪੂਰਾ ਪ੍ਰੋਪਰਲੀ ਜਿਹੜੇ ਜਿੱਥੇ ਜਿੱਥੇ ਟੈਕਸ ਪਲੈਨਿੰਗ ਹੈ ਰਿਬੇਟ ਲੈ ਕੇ ਉਸ ਨੂੰ ਡਿਸਕਲੋਜ਼ ਕਰਕੇ ਆਪਣੀ ਰਿਟਰਨ ਫਾਈਲ ਕਰੋ।
ਸੋ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਹੁਣ ਸਾਨੂੰ ਦਿਓ ਆਗਿਆ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।